ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਦਾ TV NRI ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸ਼ੋਅ ਖਾਸ ਮੁਲਾਕਾਤ ਦੇ ਵਿੱਚ। ਮੈਂ ਹਾਂ ਮਨਪ੍ਰੀਤ ਕੌਰ, ਲੈ ਕੇ ਹਾਜ਼ਰ ਹਾਂ ਜੀ ਇੱਕ ਖਾਸ ਪ੍ਰੋਗਰਾਮ, ਜਿਸ ਦੇ ਵਿੱਚ ਅਸੀਂ ਇੱਕ ਅਜਿਹੀ ਸ਼ਖਸੀਅਤ ਤੁਹਾਡੇ ਰੂਬਰੂ ਕਰਵਾਉਂਦੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਖਾਸ ਹਾਸਲ ਕੀਤਾ। ਸੋ ਅਕਸਰ ਕਹਿੰਦੇ ਨੇ ਕਿ ਔਰਤ ਰੱਬ ਦਾ ਜਿਹੜਾ ਕਿ ਦੂਜਾ ਰੂਪ ਸਮਝਿਆ ਜਾਂਦਾ। ਔਰਤ ਦੇ ਬਿਨਾਂ ਇਸ ਦੁਨੀਆ ਦੀ, ਇਸ ਸੰਸਾਰ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਔਰਤ ਚਾਹੇ ਉਹ ਮਾਂ ਦੇ ਰੂਪ ਵਿੱਚ ਹੈ, ਚਾਹੇ ਧੀ ਦੇ ਰੂਪ ਵਿੱਚ ਹੈ, ਚਾਹੇ ਇੱਕ ਪਤਨੀ ਦੇ ਰੂਪ ਵਿੱਚ ਹੈ, ਔਰਤ ਹਰ ਜਗ੍ਹਾ ਦੇ ਵਿੱਚ ਆਪਣੇ ਆਪ ਨੂੰ ਇਸ ਤਰ੍ਹਾਂ ਢਾਲ ਲੈਂਦੀ ਆ ਕਿ ਔਰਤ ਦੇ ਬਿਨਾਂ ਜਿਹੜੀ ਜ਼ਿੰਦਗੀ ਆ ਇੱਕ ਪੂਰੀ ਅਧੂਰੀ ਲੱਗਣੀ ਲੱਗ ਜਾਂਦੀ ਆ। ਸੋ ਅਸੀਂ ਕਹਿੰਦੇ ਹਾਂ ਕਿ ਔਰਤ ਹੈ ਜਿਹੜੀ ਜਦੋਂ ਆਪਣੀ ਆਈ 'ਤੇ ਆ ਜਾਂਦੀ ਹੈ ਤਾਂ ਕੁਛ ਵੀ ਚਾਹੇ ਉਹ ਹਾਸਿਲ ਕਰ ਸਕਦੀ ਹੈ। ਸੋ ਅਗਰ ਔਰਤ ਹੈ, ਔਰਤ ਉਹੀ ਮਹਾਨ ਹੈ ਜੋ ਹਰ ਰੁਕਾਵਟ ਨੂੰ ਚੁਣੌਤੀ ਸਮਝ ਕੇ ਆ ਜਿਹੜਾ ਇਤਿਹਾਸ ਰਚਦੀ ਹੈ। ਆਪਣੀ ਜਿੱਤ ਨੂੰ ਹਾਸਿਲ ਕਰਨ ਦੇ ਲਈ ਆਪਣਾ ਉਹ ਮੁਕਾਮ, ਆਪਣੀ ਉਹ ਟਾਰਗੇਟ ਫਿਕਸ ਕਰਦੀ ਆ ਕਿ ਜਿਸ ਦੇ ਥਰੂ ਉਹ ਆਪਣੇ ਆਪ ਨੂੰ ਜਿਹੜਾ ਇੱਕ ਸਹੀ ਤਰੀਕੇ ਨਾਲ ਦੁਨੀਆ ਦੇ ਅੱਗੇ ਪੇਸ਼ ਕਰ ਸਕੇ। ਸੋ ਇੱਕ ਅਜਿਹੀ ਹੀ ਔਰਤ ਸਾਡੇ ਨਾਲ ਇਸ ਸਮੇਂ ਸਟੂਡੀਓ ਦੇ ਵਿੱਚ ਮੌਜੂਦ ਨੇ ਜੀ। ਜਦ ਅਸੀਂ ਕਹਿੰਦੇ ਹਾਂ ਕਿ ਜਦੋਂ ਔਰਤ ਆਪਣੀ ਤਾਕਤ ਪਹਿਚਾਣਦੀ ਹੈ ਨਾ, ਤਾਂ ਉਹ ਇੱਕ ਨਵਾਂ ਇਤਿਹਾਸ ਅਤੇ ਨਵੀਆਂ ਕਹਾਣੀਆਂ ਲਿਖਣੀਆਂ ਸ਼ੁਰੂ ਕਰ ਦਿੰਦੀ ਆ। ਸੋ ਇੱਕ ਅਜਿਹੀ ਹੀ ਔਰਤ ਦੇ ਰੂਬਰੂ ਤੁਹਾਨੂੰ ਅੱਜ ਕਰਵਾਉਣ ਜਾ ਰਹੇ ਹਾਂ ਜੀ, ਜਿਨ੍ਹਾਂ ਨੇ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਹੈ, ਆਪਣਾ ਇੱਕ ਮੁਕਾਮ ਹਾਸਿਲ ਕੀਤਾ। ਵੱਖ-ਵੱਖ ਰੁਕਾਵਟਾਂ ਨੂੰ ਝੱਲਦੇ ਹੋਏ ਆਪਣੀ ਇੱਕ ਵੱਖਰੀ ਪਹਿਚਾਣ ਬਣਾਉਣਾ ਔਰਤ ਲਈ ਕਿੰਨਾ ਕੁ ਮੁਸ਼ਕਿਲ ਹੁੰਦਾ, ਇਸ ਸਭ ਬਾਰੇ ਗੱਲਬਾਤ ਕਰਾਂਗੇ ਜੀ। ਸੋ ਉਹ ਔਰਤ ਦੀ ਤੁਹਾਡੇ ਨਾਲ ਬਿਨਾਂ ਕਿਸੇ ਜਿਹੜੀ ਦੇਰੀ ਤੋਂ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜੀ। ਮੈਂ ਗੱਲ ਕਰ ਰਹੀ ਹਾਂ ਰਮਿੰਦਰ ਵਾਲੀਆ ਜੀ ਦੀ, ਜਿਹੜੇ ਕਿ ਪੰਜਾਬੀ ਸਾਹਿਤਿਕ ਸਾਂਝਾਂ ਦੇ ਨਾਲ ਜੁੜੇ ਹੋਏ ਨੇ, ਪੰਜਾਬੀ ਮਾਂ ਬੋਲੀ ਨੂੰ ਹਮੇਸ਼ਾ ਅੱਗੇ ਰੱਖਦੇ ਨੇ। ਸੋ ਅਜਿਹੀ ਹੀ ਔਰਤ ਨਾਲ ਤੁਹਾਡੀ ਇੱਕ ਮੁਲਾਕਾਤ ਕਰਵਾਉਣ ਜਾ ਰਹੀ ਹਾਂ। ਸਤਿ ਸ਼੍ਰੀ ਅਕਾਲ ਰਮਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ।
ਕੀ ਹਾਲ ਚਾਲ ਹੈ?
ਬਸ ਠੀਕ ਹੈ।
ਪਹਿਲਾਂ
ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਬਹੁਤ ਵਡਭਾਗੀ ਸਮਝਦੀ ਹਾਂ ਕਿ ਤੁਸੀਂ ਮੈਨੂੰ ਇਸ ਮੰਚ 'ਤੇ ਬੁਲਾਇਆ ਤੇ ਸਭ ਦੇ ਰੂਬਰੂ ਕਰਾ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋ।
ਬਹੁਤ ਸ਼ੁਕਰੀਆ। ਹਾਂਜੀ।
ਰਮਿੰਦਰ ਜੀ, ਜਿਵੇਂ ਮੈਂ ਦੱਸਿਆ ਕਿ ਔਰਤ
ਹਾਂਜੀ।
ਰੱਬ ਦਾ ਦੂਜਾ ਰੂਪ ਸਮਝੀ ਜਾਂਦੀ ਆ।
ਹੂੰ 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 ਹੂੰ।
ਸ਼ਾਇਦ ਜਿੰਨੀਆਂ ਔਰਤ ਨੂੰ ਹਰ ਜਿਹੜੀਆਂ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਝੱਲਣੀਆਂ ਪੈਂਦੀਆਂ ਨੇ, ਤੁਸੀਂ ਵੀ ਕਿਤੇ ਕਿਤੇ ਨਾ ਕਿਤੇ ਉਹ ਮੁਸੀਬਤਾਂ ਝੱਲ ਕੇ ਅੱਜ ਇੱਥੇ ਪਹੁੰਚੇ ਹੋ।
ਬਿਲਕੁਲ, ਹਾਂ। ਬਿਲਕੁਲ। ਹੂੰ
ਸੋ ਅਗਰ ਗੱਲ ਕਰਾਂ ਤੁਹਾਡਾ ਲਿਖਣ ਦਾ ਜਿਹੜਾ ਇਹ ਪੈਸ਼ਨ ਹੈ, ਰਮਿੰਦਰ ਵਾਲੀਆ ਜੀ ਗੱਲ ਕਰ ਲਾਂ, ਰਮਿੰਦਰ ਰੰਮੀ ਦੇ ਨਾਮ ਨਾਲ ਬਹੁਤ ਮਸ਼ਹੂਰ ਹੈਗੇ ਨੇ।
ਹੂੰ ਹੂੰ।
ਸੋ ਆਪਾਂ ਇਹਨਾਂ ਨੂੰ ਵਾਲੀਆ ਦੇ ਨਾਮ ਨਾਲ ਨਾ ਸੱਦ ਕੇ ਆਪਾਂ ਇਹਨਾਂ ਨੂੰ ਰੰਮੀ ਦੇ ਨਾਮ ਨਾਲ ਬਿਲਕੁਲ ਅਸੀਂ ਸੰਬੋਧਨ ਕਰਾਂਗੇ।
ਹਾਂ, ਬਿਲਕੁਲ ਜੀ, ਬਿਲਕੁਲ, ਹਾਂਜੀ।
ਰੰਮੀ ਜੀ, ਤੁਹਾਨੂੰ ਇਹ ਜਿਹੜਾ ਲਿਖਣ ਦਾ ਇਹ ਸ਼ੌਂਕ ਹੈ, ਜਿਹੜਾ ਸਭ ਤੋਂ ਪਹਿਲਾ ਸ਼ੌਂਕ ਹੈ, ਅਸੀਂ ਗੱਲ ਕਰ ਲਈਏ ਕਿ ਤੁਸੀਂ ਆਪਣੀਆਂ ਦੋ ਕਿਤਾਬਾਂ ਵੀ ਲਿਖ ਚੁੱਕੇ ਹੋ, ਤੁਹਾਡੀ ਇਨ ਪ੍ਰੋਸੈਸ ਦੇ ਵਿੱਚ ਵੀ ਹੈਗੀਆਂ ਨੇ।
ਬਹੁਤ ਅੱਛਾ ਲੱਗਦਾ। ਹੂੰ ਹੂੰ ਹੂੰ। ਬਿਲਕੁਲ, ਹਾਂਜੀ। ਹੁਣ ਤੀਸਰੀ, ਹਾਂਜੀ।
ਸੋ ਤੁਹਾਨੂੰ ਇਹ ਲਿਖਣ ਦਾ ਸ਼ੌਂਕ ਹੈ ਜਿਹੜਾ ਸਭ ਤੋਂ ਪਹਿਲਾਂ ਕਦੋਂ ਆਇਆ ਸੀ?
ਲਿਖਣ ਦਾ ਸ਼ੌਕ ਤੇ ਮੈਨੂੰ ਕਾਲਜ ਪੜ੍ਹਦਿਆਂ ਸੀ।
ਜੀ।
ਪੰਜਾਬੀ 'ਚ ਬਹੁਤ ਇੰਟਰਸਟ ਸੀ।
ਜੀ।
ਪੰਜਾਬੀ ਇਲੈਕਟਿਵ 'ਚ ਮੈਂ BA ਕੀਤੀ ਹੈ।
ਹੂੰ
ਸ਼ੌਕ ਸੀ ਪੰਜਾਬੀ ਦੇ MA ਕਰਾਂ, PhD ਕਰਾਂ, ਪਰ ਚਲੋ ਸ਼ਾਦੀ ਹੋ ਗਈ, ਸ਼ੌਕ ਪਿੱਛੇ ਰਹਿ ਗਈ। ਪਰ ਇਹਦੇ ਇਲਾਵਾ ਮੈਂ MA Punjabi ਦੀਆਂ, ਗਿਆਨੀ ਦੀਆਂ, ਹੋਰ ਲਿਟਰੇਚਰ ਬਹੁਤ ਸਾਰਾ ਪੜ੍ਹਿਆ।
ਹੂੰ
ਕਾਲਜ ਦੀ ਮੈਗਜ਼ੀਨ 'ਚ ਵੀ ਮੈਂ ਆਰਟੀਕਲ ਲਿਖ ਕੇ ਦਿੱਤੇ ਨੇ।
ਹੂੰ।
ਪਰ ਕਲਮ ਜਿਹੜੀ ਉਹ ਮੈਂ ਇੱਥੇ ਪਕੜੀ ਹੈ 45 ਈਅਰ ਬਾਅਦ ਕਾਲਜ ਛੱਡਣ ਦੇ।
ਆਪਣਾ ਇਹ ਸ਼ੌਂਕ ਦਾ ਜਿਹੜਾ ਤੁਸੀਂ ਦਾਇਰਾ 45 ਸਾਲ ਬਾਅਦ ਦੁਬਾਰਾ ਤੋਂ ਆਪਣੇ ਆਪ ਦੇ ਵਿੱਚ ਲਿਆਂਦਾ, ਤੇ ਇੰਨਾ ਸਮਾਂ ਗੈਪ ਰਹਿਣ ਦਾ ਰੀਜ਼ਨ ਕੀ ਹੈ?
ਇੰਨੇ ਲੰਬੇ, ਹਾਂਜੀ। ਹੂੰ ਹੂੰ ਹੂੰ। ਬਿਲਕੁਲ। ਗੈਪ ਰਹਿਣ ਦਾ ਰੀਜ਼ਨ ਤਾਂ ਕੋਈ ਨਹੀਂ ਸੀ। ਮੈਂ ਸੋਚਿਆ ਸੀ ਕਿ ਚਲੋ ਬੇਟਾ ਛੋਟਾ ਤੇ ਵੀ ਬੱਚੇ ਦੀ ਟੇਕ ਕੇਅਰ ਕਰਨੀ ਚਾਹੀਦੀ ਹੈ ਨਾ।
ਹੂੰ।
ਮੈਨੂੰ ਬਚਪਨ 'ਚ ਇੱਕ ਦੂਜਾ ਸ਼ੌਕ ਹੋਰ ਵੀ ਸੀ, ਗੁਰੂ ਘਰ ਨਾਲ ਪਿਆਰ।
ਜੀ।
ਕੀਰਤਨ ਸਿੱਖਿਆ ਬਚਪਨ 'ਚ ਮੈਂ, ਜਿਹੜਾ ਕਿ 10th ਦੇ ਬਾਅਦ ਜਦੋਂ ਕਾਲਜ ਐਡਮਿਸ਼ਨ ਲਈ, ਫਿਰ ਸ਼ਾਦੀ ਹੋ ਗਈ, ਉਹ ਕੀਰਤਨ ਛੁੱਟ ਗਿਆ।
ਹੂੰ ਹੂੰ
ਪਰ ਸਾਡੇ ਜ਼ਿਹਨ 'ਚ ਚੀਜ਼ਾਂ ਹੁੰਦੀਆਂ ਨੇ, ਜਿੱਦਾਂ ਪੜ੍ਹਾਈ ਲਿਖਾਈ ਦਾ ਸੀ ਉਹ ਵੀ ਮੇਰੇ ਜ਼ਿਹਨ 'ਚ ਸੀ ਲਿਖਣ ਦਾ, ਅਤੇ ਦੂਸਰਾ ਕੀਰਤਨ ਦਾ ਵੀ ਮੇਰੇ ਮਨ 'ਚ ਸੀ।
ਹੂੰ
ਅਤੇ ਚੰਡੀਗੜ੍ਹ 'ਤੇ ਆ ਗਏ ਸੀ ਅਸੀਂ 78 'ਚ, 92 'ਚ ਅਸੀਂ 86 'ਚ ਕਸਟਮ ਫਲੈਟ 'ਚ ਆ ਗਏ, 37 ਸੈਕਟਰ।
ਹੂੰ ਹੂੰ ਹੂੰ।
ਮੈਂ 92 'ਚ ਬੇਟੇ ਦਸਤਾਰਬੰਦੀ ਦਾ ਕਾਰਡ ਦੇਣ ਗਈ ਅਤੇ ਇਸਤਰੀ ਸਾਸਾਂ ਨੂੰ ਦਿੱਤਾ, ਅਤੇ ਮੇਰੇ ਮਨ ਅੰਦਰ ਜਿਹੜਾ 25 ਸਾਲ ਪਹਿਲੇ ਮੈਂ ਕੀਰਤਨ ਛੱਡ ਚੁੱਕੀ ਸੀ, ਫਿਰ ਮੇਰੇ ਮਨ ਅੰਦਰ ਆਇਆ ਕਿ ਮੈਂ ਕੀਰਤਨ ਕਰਾਂ, ਅਤੇ ਬਹੁਤ ਕੀਤਾ 24-25 ਸਾਲ।
ਜੀ। ਹੂੰ
ਚੰਡੀਗੜ੍ਹ ਦੇ ਸਾਰੇ ਗੁਰਦੁਆਰਿਆਂ ਦੀ ਇੱਕ ਔਰਗਨਾਈਜੇਸ਼ਨ ਬਣਾਈ ਵੀ ਇੱਕ ਗੁਰਦੁਆਰੇ 'ਚ ਗੁਰਪੁਰਬ ਮਨਾਇਆ ਜਾਏਗਾ, ਉੱਥੇ ਸਾਰੇ ਸੈਕਟਰਾਂ ਦੇ ਜਥੇ ਜਾਣਗੇ।
ਹੂੰ
ਸੋਸ਼ਲ ਕੰਮ ਵੀ ਕੀਤੇ ਉੱਥੇ, ਮੈਂ ਸਿਲਾਈ ਸੈਂਟਰ ਵੀ ਖੋਲ੍ਹ ਕੇ ਦਿੱਤਾ ਜਿਹੜਾ ਦੋ ਦੋ ਸ਼ਿਫਟਾਂ 'ਚ ਚੱਲਦਾ ਸੀ।
ਹੂੰ।
ਇੰਨੀਆਂ ਰੌਣਕਾਂ ਲੱਗਦੀਆਂ ਸੀ ਗੁਰਦੁਆਰੇ 'ਚ ਗੁਰਪੁਰਬ ਮਨਾਉਣਾ।
ਤੇ ਉੱਥੇ 25-25 ਜਥੇ ਪਹੁੰਚਦੇ ਸੀ।
ਜੀ।
ਫਿਰ ਉਹਨਾਂ ਨੂੰ ਸਾਰਾ ਅਸੀਂ ਸਨਮਾਨਿਤ ਵੀ ਕਰਨਾ, ਐਂਕਰਿੰਗ ਵੀ ਮੈਂ ਹੀ ਕਰਦੀ ਸੀ, ਹੈ ਨਾ।
ਹੂੰ।
ਇਹਦੇ ਇਲਾਵਾ ਕਮੇਟੀ ਮੈਂਬਰ, ਰਾਗੀ ਭਾਈ, ਗ੍ਰੰਥੀ ਸਭ ਨੂੰ। ਬੜਾ ਵਧੀਆ ਚੱਲਦਾ ਰਿਹਾ ਸਿਲਸਿਲਾ। ਤੇ ਇੱਥੇ ਜਦ ਮੈਂ ਆਈ ਹਾਂ, ਮੈਂ ਸੋਚਿਆ ਕੁਛ ਨਹੀਂ ਕਰਨਾ, ਵੀ ਇੱਥੇ ਗ੍ਰੈਂਡ ਚਿਲਡਰਨ ਹੋ ਗਏ, ਮੈਂ ਕਿਹਾ ਚਲੋ ਉਹਨਾਂ ਟੇਕ ਕੇਅਰ ਕਰਾਂਗੇ, ਚੰਡੀਗੜ੍ਹ ਬਹੁਤ ਕੰਮ ਕਰ ਲਏ ਨੇ।
ਹੂੰ। ਹੂੰ।
ਫਿਰ 2017 ਦੇ ਵਿੱਚ ਇੱਕ ਦਿਨ ਪਰਮਜੀਤ ਦਿਓਲ ਦਾ ਫੋਨ ਆਇਆ, ਫਿਰ ਦਿਸ਼ਾ ਕਾਨਫਰੰਸ ਹੋਣੀ ਸੀ, ਉਹਦੇ 'ਚੋਂ ਲੈ ਕੇ ਗਈ। ਜਦੋਂ ਹੋਈ ਤੇ ਫਿਰ ਮੈਂ ਦੇਖ ਲਿਆ ਵੀ ਇੱਥੇ ਜਿਹੜੀਆਂ ਆਰਗੇਨਾਈਜੇਸ਼ਨ ਹੈਗੀਆਂ ਨੇ, ਹੈ ਨਾ, ਮਿਊਚੁਅਲ ਸਾਰਿਆਂ 'ਚ ਹੀ ਸੀ।
ਹੂੰ।
ਜ਼ਿਆਦਾ ਮੈਂ ਜਾਂਦੀ ਰਹੀ ਕੈਨੇਡੀਅਨ ਪੰਜਾਬੀ ਸਾਹਿਤ ਸਭਾ 'ਚ।
ਹੂੰ।
ਜਦ ਮੈਂ ਇਹਦੇ 'ਚ ਗਈ ਹਾਂ ਤੇ ਖੁੱਲ੍ਹੀ ਕਵਿਤਾ ਪੜ੍ਹਦਿਆਂ ਸੁਣਿਆ, ਫਿਰ ਮੈਂ ਸੋਚਿਆ ਵੀ ਇੱਦਾਂ ਦੀ ਮੈਂ ਲਿਖ ਸਕਦੀ ਹਾਂ। ਹਾਂ, ਪਰ ਇਸ ਤੋਂ ਪਹਿਲਾਂ ਜਿਹੜਾ ਤੁਸੀਂ ਪੁੱਛਿਆ ਕਿ ਲਿਖਣਾ ਕਦੋਂ ਸ਼ੁਰੂ ਕੀਤਾ, 2018 ਤੋਂ ਜਦੋਂ ਮੈਂ ਇੱਥੇ ਆਈ ਹਾਂ ਨਾ ਇੰਡੀਆ, ਇੱਥੇ ਜਦ ਮੈਂ ਆਈ ਤੇ ਇੱਕ ਦਿਨ ਘਰ ਕੋਈ ਨਹੀਂ ਸੀ, ਤੇ ਕਹਿ ਲਓ ਕਿ ਜਿਹੜਾ ਮੈਂ ਇੰਨੇ ਸਾਲਾਂ ਦਾ ਬਰਦਾਸ਼ਤ ਕਰਦੀ ਆ ਰਹੀ ਸੀ, ਉਸ ਦਿਨ ਵੀ ਜੋ ਹੋਇਆ, ਉਹ ਕਹਿੰਦੇ ਨਾ ਕਿ ਭਰਿਆ ਹੋਇਆ ਭਾਂਡਾ ਕਦੀ ਉਛਲਦਾ ਹੈ, ਦੱਬੀ ਅੱਗ ਕਦੀ ਭੜਕਦੀ ਹੈ ਨਾ।
ਹੂੰ। ਹੂੰ। ਬਿਲਕੁਲ।
ਬਸ ਉਸ ਦਿਨ ਫਿਰ ਮੇਰੀ ਬੱਸ ਹੋ ਗਈ ਸਹਿਣ ਦੀ। ਫਿਰ ਮੈਂ ਇੱਕ ਆਰਟੀਕਲ ਲਿਖਿਆ, ਔਰਤ ਤੇਰੀ ਯਹੀ ਕਹਾਣੀ।
ਹੂੰ।
ਫਿਰ ਬੇਟੇ ਨੂੰ ਭੇਜਿਆ, ਮੈਂ ਕਿਹਾ ਮੈਂ ਵੀ ਫੇਸਬੁੱਕ 'ਤੇ ਪਾਉਣਾ ਚਾਹੁੰਦੀ, ਪਾਇਆ ਉਹਨੇ।
ਹੂੰ।
ਉਸ ਤੋਂ ਬਾਅਦ ਇੱਕ ਹੋਰ ਆਰਟੀਕਲ ਲਿਖਿਆ ਕਿ ਇਹ ਮੁਹੱਬਤ ਕੀ ਹੈ, ਫਿਰ ਯਾਦਾਂ ਦੇ ਝਰੋਖੇ 'ਚੋਂ, ਜਿਹਦੇ 'ਚੋਂ ਮੈਂ ਆਪਣਾ ਕਹਿ ਲਓ ਇੱਕ ਕਿਸਮ ਦੀ ਮੇਰੀ ਬਰੀਫਲੀ ਬਾਇਓਗ੍ਰਾਫੀ।
ਹੂੰ।
ਫਿਰ ਇੱਕ ਦਿਨ ਕਵਿਤਾ ਲਿਖੀ,
ਹੂੰ।
ਜਦ ਲਿਖੀ ਤੇ ਮੈਂ ਭੇਜੀ ਦੋ ਚਾਰ ਜਣਿਆਂ ਨੂੰ, ਫਰੈਂਡ ਨੂੰ, ਸਿਸਟਰ ਨੂੰ। ਸੁਰਜੀਤ ਜੀ ਨੇ ਬਾਈ ਚਾਂਸ ਪੜ੍ਹ ਲਈ, ਜਾਗਦੇ ਸੀ, ਕਹਿੰਦੇ ਕਮਾਲ ਕਰ ਦਿੱਤੀ। ਮੈਂ ਕਿਹਾ ਕਿਤੇ ਤਾਂ ਗਲਤੀ ਹੋਣੀ, ਕਵਿਤਾ ਤਾਂ ਕਦੇ ਲਿਖੀ ਨਹੀਂ।
ਹੂੰ।
ਹਾਲਾਂ ਕਵਿਤਾ ਸੀ ਅਹਿਸਾਸ, ਕੀ ਹੋਇਆ ਤੂੰ ਜੇ ਮੈਨੂੰ ਭੁਲਾ ਤਾ, ਮੈਂ ਤੈਨੂੰ ਨਹੀਂ ਭੁਲਾਇਆ, ਜਦ ਰੋਨੀ ਤੂੰ ਮੇਰੇ ਹੋਕਿਆਂ 'ਚ।
ਜੀ।
ਇਹ ਸੀ ਪਹਿਲੀ ਕਵਿਤਾ ਮੇਰੀ।
ਹੂੰ।
ਚਲੋ ਉਹਨਾਂ ਐਪਰੀਸ਼ੀਏਟ ਕੀਤਾ। ਫਿਰ ਮੈਂ ਕੋਈ ਵੀ ਲਿਖਣੀ, ਹਫ਼ਤੇ 'ਚ ਤਿੰਨ ਚਾਰ ਸ਼ਾਇਦ ਲਿਖ ਹੀ ਲੈਂਦੀ ਸੀ।
ਹੂੰ।
ਕੋਈ ਵੀ ਲਿਖਣੀ ਤੇ ਮੈਂ ਉਹਨਾਂ ਨੂੰ ਭੇਜ ਦੇਣੀ ਇੱਕ ਦੋ ਨੂੰ, ਵੀ ਜਦੋਂ ਉਹਨਾਂ ਕਹਿਣਾ ਓਕੇ ਤੇ ਸਵੇਰੇ ਫੇਸਬੁੱਕ 'ਤੇ ਪਾ ਦੇਣੀ।
ਹੂੰ।
ਫਿਰ ਥੱਲੇ ਮੈਂ ਨਾਂ ਨਹੀਂ ਲਿਖਦੀ ਸੀ।
ਜੀ।
ਇਹਦੀ ਮੇਰੀ ਸਿਸਟਰ ਕਹਿੰਦੀ ਕਿ ਸਾਰੇ ਜਿਹੜੇ ਪਾਉਂਦੇ ਨਾ ਫੇਸਬੁੱਕ 'ਤੇ, ਨਾਲ ਫੋਟੋ ਵੀ ਹੁੰਦੀ, ਨਾਂ ਲਿਖਿਆ ਹੁੰਦਾ।
ਹੂੰ।
ਮੈਂ ਕਿਹਾ ਮੇਰਾ ਰਮਿੰਦਰ ਵਾਲੀਆ ਤੇ ਕੀ ਕਰਨਾ ਨਾਂ ਲਿਖ ਕੇ, ਹੈ ਨਾ।
ਹੂੰ।
ਫਿਰ ਮੇਰੇ ਮਨ 'ਚ ਆਇਆ ਕਿ ਜਿਹੜਾ ਮੇਰਾ ਨਿਕਨੇਮ ਘਰ ਦੇ ਪੇਰੈਂਟਸ ਬੁਲਾਉਂਦੇ ਸੀ ਸਾਰੇ ਰੰਮੀ, ਮੈਂ ਫਿਰ ਆਪਣੇ ਰਮਿੰਦਰ ਦੇ ਨਾਲ ਉਹ ਲਗਾ ਦਿੱਤਾ।
ਹੂੰ।
ਹੁਣ ਬਹੁਤੇ ਲੋਕ ਮੈਨੂੰ ਕਈ ਮੇਰੇ ਨਿਕਨੇਮ ਨਾਲ ਹੀ ਬੁਲਾਉਂਦੇ ਨੇ।
ਜੀ ਬਿਲਕੁਲ, ਕਿਉਂਕਿ ਅਕਸਰ ਦੇਖਿਆ ਜਾਂਦਾ ਤੁਹਾਨੂੰ ਰਮਿੰਦਰ ਵਾਲੀਆ ਦੇ ਨਾਲ ਘੱਟ ਤੇ ਰਮਿੰਦਰ ਰੰਮੀ ਜੀ ਦੇ ਨਾਮ ਨਾਲ।
ਬਸ ਇਸ ਤਰ੍ਹਾਂ। ਹਾਂ, ਮੈਨੂੰ ਬਹੁਤੇ ਵੱਡੇ ਵੱਡੇ ਕਈ ਉਹ ਇੰਨੇ ਕਾਲਜ ਯੂਨੀਵਰਸਿਟੀ ਪ੍ਰੋਫੈਸਰ, ਉਹ ਰੰਮੀ ਜੀ ਮੈਡਮ ਰੰਮੀ ਜੀ ਕਹਿਣਗੇ ਤੇ ਮੈਨੂੰ ਬੜਾ ਅਜੀਬ ਜਿਹਾ ਲੱਗਦਾ।
ਜੀ ਜੀ। ਸੋ ਤੁਸੀਂ ਅਗਰ ਕਹਿ ਲਈਏ ਕਿ ਪਹਿਲੀ ਜਿਹੜੀ ਰਚਨਾ 2018 ਦੇ ਵਿੱਚ ਲਿਖੀ, ਤੁਹਾਨੂੰ ਜਿਹੜਾ ਕਾਲਜ ਟਾਈਮ ਲਿਖਣ ਦਾ
ਪੋਇਟਰੀ ਜਿਹੜੀ ਸੀ ਉਹ ਵੈਸੇ ਆਲਮੋਸਟ ਮੈਂ 19 'ਚ ਹੀ ਸ਼ੁਰੂ ਕੀਤੀ।
ਜੀ।
ਜਿਹੜਾ ਮੈਂ ਆਰਟੀਕਲ ਲਿਖਿਆ ਸੀ ਅਕਤੂਬਰ ਐਂਡ 'ਚ, ਤੇ ਮੈਂ ਇੰਡੀਆ ਤੋਂ ਹੀ ਆਈ ਸੀ, ਹੈ ਨਾ, ਉਹ ਮੈਂ ਨਵੰਬਰ ਮਿਡ 'ਚ ਕਿ ਜਾਂ ਨਵੰਬਰ ਐਂਡ 'ਚ ਲਿਖਿਆ ਸੀ ਜਿਹੜਾ ਔਰਤ ਤੇਰੀ, ਇਹ ਉਦੋਂ ਦੀ ਗੱਲ ਹੈ।
ਹੂੰ। ਹੂੰ। ਜੀ। ਜੀ। ਸੋ ਤੁਹਾਡੇ ਬੱਚਿਆਂ ਦਾ ਇਸ ਸਾਰੇ ਸਫ਼ਰ ਦੇ ਵਿੱਚ ਤੁਹਾਡਾ ਕਿੰਨਾ ਕੁ ਸਹਿਯੋਗ ਰਿਹਾ? ਜਿਵੇਂ ਕਿ ਤੁਸੀਂ ਦੱਸਿਆ ਕਿ ਜਦੋਂ ਤੁਸੀਂ ਪਹਿਲਾ ਆਰਟੀਕਲ ਲਿਖਿਆ, ਸੋ ਪਹਿਲਾ ਆਰਟੀਕਲ ਲਿਖਣ ਤੋਂ ਬਾਅਦ ਤੁਸੀਂ ਸਿੱਧਾ ਡਾਇਰੈਕਟ ਆਪਣੇ ਬੇਟੇ ਨੂੰ ਪਹਿਲਾਂ ਭੇਜਿਆ।
ਹਾਂਜੀ, ਹਾਂ। ਹਾਂ, ਉਹ ਰਾਤੀ ਲੇਟ ਆਉਂਦਾ ਸੀ, ਮੈਨੂੰ ਪਾਉਣਾ ਨਹੀਂ ਆ ਰਿਹਾ ਸੀ ਕਿਵੇਂ ਫੇਸਬੁੱਕ 'ਤੇ ਪਾਈਦਾ, ਤੇ ਬੱਚਿਆਂ ਨੇ ਪਾਇਆ, ਹੈਲਪ ਕਰਦੇ ਨੇ ਬੱਚੇ, ਪਤਾ ਹੈ ਗਲਤ ਸੀ ਤਾਂ ਹੀ ਪਾਇਆ, ਹੈ ਨਾ, ਇਹ ਸੀ।
ਜੀ। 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 ਸੋ।
ਤੁਹਾਡੇ ਇੱਥੇ ਮੁਕਾਮ ਦੇ ਵਿੱਚ ਜਿਹੜਾ ਹੁਣ ਤੁਸੀਂ ਆਪਣੀ ਲਾਈਫ ਦੇ ਵਿੱਚ ਸਿਆ, ਇੰਨੀ ਮੁਸੀਬਤ ਸਹੀ ਆ, ਤੇ ਤੁਹਾਡੇ ਬੱਚਿਆਂ ਨੇ ਜਦੋਂ ਤੁਹਾਡਾ ਆਰਟੀਕਲ ਪੜ੍ਹਿਆ ਤਾਂ ਉਹਨਾਂ ਦਾ ਰਿਐਕਸ਼ਨ ਕੀ ਰਿਹਾ ਉਸ ਸਮੇਂ?
ਹੂੰ ਹੂੰ ਹੂੰ। ਨਹੀਂ, ਕੁਛ ਨਹੀਂ ਪਤਾ, ਜੋ ਲਿਖਿਆ ਸੱਚ ਲਿਖਿਆ। ਕੁਛ ਨਹੀਂ ਉਹਨਾਂ ਨੇ ਪਾਇਆ ਫੇਸਬੁੱਕ 'ਤੇ, ਮੈਂ ਨਹੀਂ ਪਾਇਆ, ਉਹਨਾਂ ਨੂੰ ਪਤਾ ਹੈ ਕਿ ਐਂ ਗਲਤ ਸੀ ਤੇ ਤਾਂ ਹੀ ਪਾਇਆ ਉਹਨਾਂ ਨੇ, ਹੈ ਨਾ।
ਜੀ। ਹੂੰ। ਹੂੰ। ਜੀ, ਕਹਿੰਦੇ ਨੇ ਕਿ ਲੇਖਕ ਜਦੋਂ ਲਿਖਦਾ ਤਾਂ ਆਪਣੀਆਂ ਅਸਲੀ ਕਹਾਣੀਆਂ ਆਪਣੀ ਹੱਡ ਬੀਤੀ ਤੋਂ ਹੀ ਸ਼ੁਰੂਆਤ ਕਰਦਾ।
ਮੈਂ ਕੁਛ ਨਹੀਂ ਕਿਹਾ ਕਦੇ ਵੀ। ਹੂੰ। ਹਾਂ ਹਾਂ ਹਾਂ।
ਤਾਂ ਹੀ ਕਹਿੰਦੇ ਨੇ ਕਿ ਜਦੋਂ ਵੀ ਕੋਈ ਸਿੰਗਰ ਲਿਖਣਾ, ਕੋਈ ਗੀਤਕਾਰ ਲਿਖਣਾ ਸ਼ੁਰੂ ਕਰਦਾ ਤਾਂ ਉਹ ਕਹਿੰਦਾ ਮੇਰਾ ਪਹਿਲਾਂ ਦਿਲ ਟੁੱਟਦਾ ਤੇ ਤਾਂ ਮੈਂ ਲਿਖਣਾ ਸ਼ੁਰੂ ਕਰਦਾ।
ਬਿਲਕੁਲ ਸੱਚੀ ਹੈ। ਹੂੰ ਹੂੰ। ਹਾਂ, ਕੱਲ੍ਹ ਮੈਂ ਉਹ ਮੀਟਿੰਗ 'ਚ ਗਈ ਹਾਂ ਭਵਨ 'ਚ, ਤੇ ਇੱਕ ਸੀ ਡਾਕਟਰ ਮਨਜੀਤ ਸਿੰਘ ਮਝੈਲ, ਅੰਮ੍ਰਿਤਸਰ ਤੋਂ ਆਏ ਤੇ ਮੈਨੂੰ ਬਾਅਦ 'ਚ ਪਤਾ ਲੱਗਿਆ ਅੰਮ੍ਰਿਤਸਰ ਦੇ।
ਜੀ।
ਉਹਨਾਂ ਨੇ ਇੱਕ ਪੋਇਮ ਸੁਣਾਈ ਤੇ ਉਹ ਦੱਸ ਰਹੇ ਸੀ ਕਿ ਪਤਾ ਨਹੀਂ ਮੈਨੂੰ ਕੈਂਸਰ ਹੋ ਗਿਆ, ਮੈਂ ਹਸਪੀਟਲ ਸੀ, ਬੈੱਡ 'ਤੇ ਸੀ, ਕਿ ਪਏ ਪਏ ਨੇ ਪੋਇਮ ਲਿਖੀ।
ਹੂੰ।
ਦੇਖੋ, ਮਤਲਬ ਕਿ ਰਾਈਟਰ ਦਾ ਪਤਾ ਨਹੀਂ ਹੁੰਦਾ ਕਿ ਕਦੋਂ ਫਿਰ ਜਦੋਂ ਲਿਖਣ ਲੱਗਦਾ ਤਾਂ ਉਦੋਂ ਤਾਂ ਲੱਗਦਾ ਕਿ ਸਾਰਾ ਕੁਝ ਮੇਰੇ ਆਸੇ-ਪਾਸੇ ਘੁੰਮ ਰਿਹਾ ਹੈ, ਹੈ ਨਾ।
ਕਿੱਦਾਂ? ਜੀ, ਬਿਲਕੁਲ।
ਹੂੰ
ਸੋ ਗੱਲ ਕਰ ਲਈਏ ਉਸ ਤੋਂ ਪਹਿਲਾਂ ਤੁਹਾਡੇ ਜਿਹੜੇ ਬਚਪਨ ਦੇ ਵਿੱਚ ਤੁਹਾਡੇ ਮਾਤਾ ਪਿਤਾ ਨੇ ਤੁਹਾਡਾ, ਸਿੰਪਲ ਵਰਡਸ ਦੇ ਵਿੱਚ ਪੁੱਛਣਾ ਕਿ ਤੁਹਾਡੇ ਮਾਤਾ ਪਿਤਾ ਦੀ ਜਿਹੜੀ ਸ਼ਖਸੀਅਤ ਦਾ ਤੁਹਾਡੇ ਉੱਪਰ ਕੀ ਪ੍ਰਭਾਵ ਪਿਆ?
ਹੂੰ। ਮਾਤਾ ਪਿਤਾ ਦੇ ਕਿ ਮੇਰੇ ਮੰਮੀ ਪਾਪਾ ਹੀ, ਉਹਨਾਂ ਸਾਰਿਆਂ ਨੂੰ ਪੜ੍ਹਨ ਲਿਖਣ ਦਾ ਸ਼ੌਕ ਸੀ। ਸ਼ਾਇਦ ਮੇਰੇ ਫਾਦਰ ਵੀ ਆਰਟੀਕਲ ਲਿਖਦੇ ਰਹੇ ਨੇ ਰੀਡਰ ਡਾਈਜੈਸਟ ਤੇ ਹੋਰ ਦੇ ਵਿੱਚ।
ਹੂੰ। ਹੂੰ।
ਦਾਦਕੇ ਪਿੱਛੋਂ ਸਿਆਲਕੋਟ ਮੇਲੋਵਾਲ ਦੇ ਸੀ, ਤੇ ਮੇਰੇ ਫਾਦਰ ਵੀ ਮੈਨੂੰ ਕਾਫੀ ਐਪਰੀਸ਼ੀਏਟ ਕਰਦੇ ਸੀ।
ਹੂੰ। ਹੂੰ। ਜੀ।
ਜਿੱਦਾਂ 69 ਦੇ ਵਿੱਚ ਅਸੀਂ ਉਹਨਾਂ ਨਾਲ 'ਚ ਪਠਾਨਕੋਟ ਸੀ ਤੇ ਗੁਰੂ ਨਾਨਕ ਸਾਹਿਬ ਜੀ ਦਾ 500 ਸਾਲਾ ਗੁਰਪੁਰਬ ਸੀ, ਤੇ ਕਾਦੀਆਂ ਮੇਰੀ ਟੀਚਰ ਨੇ ਕਿਹਾ ਕਿ ਤੂੰ ਜਾਣਾ ਹੈ ਪੜ੍ਹਨ ਲਈ, ਕਵਿਤਾ ਪੜ੍ਹਨੀ ਹੈ।
ਹੂੰ।
ਮੈਂ ਮਨਾ ਕਰ ਦਿੰਦੀ ਹੁੰਦੀ ਸੀ, ਮੈਂ ਬਹੁਤ ਸ਼ਾਈ ਹੁੰਦੀ ਸੀ, ਤੇ ਮੇਰੇ ਫਾਦਰ ਨੇ ਕਹਿਣਾ ਨਹੀਂ, ਮੈਂ ਤੈਨੂੰ ਛੱਡ ਕੇ ਆਉਣਾ, ਤੂੰ ਜਾਣਾ ਹੈ, ਕਰਨਾ ਹੈ।
ਹੂੰ।
ਇੱਦਾਂ ਉਹ ਬਹੁਤ ਜ਼ਿਆਦਾ ਮੈਨੂੰ ਕਰਦੇ ਸੀ।
ਹੂੰ।
ਪ੍ਰੀਤਨਗਰ ਕੈਂਪ ਲੱਗਣਾ ਸੀ, ਮੈਂ ਨਹੀਂ ਜਾਣਾ ਚਾਹੁੰਦੀ ਸੀ, ਤਾਂ ਵੀ ਉਹਨਾਂ ਕਿਹਾ ਨਹੀਂ ਤੂੰ ਜਾ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਸਾਡੀ ਕਾਸਟ ਦੇ ਤੇ ਪਿੱਛੋਂ ਸਿਆਲਕੋਟ ਦੇ ਨੇ, ਤੇ ਉਹ ਮੈਨੂੰ ਕਾਫੀ ਕਿਤਾਬਾਂ ਵੀ ਲਿਆ ਲਿਆ ਦਿੰਦੇ ਹੁੰਦੇ ਸੀ ਪੜ੍ਹਨ ਲਈ।
ਹੂੰ।
ਉਹਨਾਂ ਨੂੰ ਵੀ ਸ਼ੌਕ ਸੀ, ਮੇਰੇ ਮੰਮੀ ਨੂੰ ਵੀ। ਤੇ ਉਹ ਸੀ।
ਹੂੰ।
ਹੁਣ ਮੇਰੀ ਗ੍ਰੈਂਡ ਡਾਟਰ ਨੂੰ ਬਹੁਤ ਸ਼ੌਕ ਹੈ, ਬਹੁਤ ਕਿਤਾਬਾਂ ਪੜ੍ਹਦੀ।
ਜੀ।
ਜਦੋਂ ਮੇਰੀ ਪਹਿਲੀ ਬੁੱਕ ਅਜੇ ਆਉਣੀ ਸੀ, ਅਜੇ ਪਬਲਿਸ਼ ਨਹੀਂ ਹੋਈ ਸੀ, ਕਾਫੀ ਛੋਟੀ ਸੀ ਉਦੋਂ, ਤਾਂ ਕੋਈ ਨਾ ਕੋਈ ਲਿਖ ਕੇ ਮੇਰੇ ਕੋਲ ਲੈ ਆਉਣਾ, ਦਾਦੀ ਤੁਹਾਡੀ ਬੁੱਕ ਦੇ ਵਿੱਚ ਮੇਰੀ ਪੋਇਮ ਛਪੇਗੀ?
ਹੂੰ। ਹੂੰ।
ਤੇ ਬੜਾ, ਤੇ ਹੁਣ ਤੇ ਬੇਸ਼ੁਮਾਰ ਕਿਤਾਬਾਂ ਪੜ੍ਹਦੀ ਹੈ।
ਜੀ।
ਸ਼ਾਇਦ ਉਹ ਹੁੰਦਾ ਜਿੱਦਾਂ ਮੇਰੇ ਪੇਰੈਂਟਸ ਪੜ੍ਹਦੇ ਸੀ, ਮੈਨੂੰ ਸੀ ਸ਼ੌਕ।
ਬਿਲਕੁਲ।
ਪਰ ਨਹੀਂ, ਮੇਰੀਆਂ ਸਿਸਟਰ ਨੂੰ ਨਹੀਂ ਹੈ। ਛੋਟੀ ਸਿਸਟਰ ਨੇ ਪੰਜਾਬੀ ਦੀ MA ਕੀਤੀ, ਗਿਆਨੀ ਕੀਤੀ, ਅਲੈਗਜ਼ੈਂਡਰ ਸਕੂਲ 'ਚ ਸੀਨੀਅਰ ਲੈਕਚਰਰ ਰਿਟਾਇਰ ਹੋਏ, ਪਰ ਉਹਨੂੰ ਲਿਖਣ ਦਾ ਸ਼ੌਕ ਨਹੀਂ।
ਹੂੰ।
ਉਹਦੇ ਹਸਬੈਂਡ ਲਿਖਦੇ, ਜ਼ਰੂਰੀ ਨਹੀਂ ਹੁੰਦਾ, ਹੈ ਨਾ।
ਬਿਲਕੁਲ।
ਹਾਂ,
ਪਰ ਘਰ ਦਾ ਜਿਹੜਾ ਮਾਹੌਲ ਹੈ ਉਹ ਬਹੁਤ ਜਿਹੜਾ ਮਾਇਨੇ ਰੱਖਦਾ, ਬਿਲਕੁਲ।
ਮਾਇਨਾ ਰੱਖਦਾ, ਹਾਂ। ਬਾਕੀ ਮੇਰੇ ਪੇਰੈਂਟਸ ਦਾ ਇਹ ਵੀ ਹੈ ਕਿ ਆਏ ਗਏ ਦਾ ਹੈਲਪਫੁਲ ਨੇਚਰ ਹੈ, ਕਿਸੇ ਦੀ ਮਤਲਬ ਕਿ ਸਹਾਇਤਾ ਕਰਨੀ, ਕਿਸੇ ਨੂੰ ਜੋ ਲੋੜ ਹੈ ਦੇਣਾ ਕਰਨਾ, ਕਿ ਕਾਫੀ ਆਦਰ ਸਤਿਕਾਰ ਕਰਨਾ ਅਤੇ ਗਰੀਬਾਂ ਦੀ ਮਦਦ ਕਰਨਾ, ਇਸ ਤਰ੍ਹਾਂ ਉਹਨਾਂ ਨੂੰ ਸ਼ੌਕ ਹੈਗਾ ਸੀ।
ਹੂੰ।
ਇੱਦਾਂ ਮੈਨੂੰ ਵੀ।
ਜੀ। ਸੋ ਜਿਵੇਂ ਤੁਸੀਂ ਦੱਸਿਆ ਕਿ 2017 18 ਦੇ ਵਿੱਚ ਤੁਸੀਂ ਬੇਸਿਕਲੀ ਲਿਖਣਾ ਸ਼ੁਰੂ ਕੀਤਾ।
ਹੂੰ ਹੂੰ। ਹਾਂਜੀ।
ਸੋ ਕੈਨੇਡਾ ਆਉਣ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਸਾਹਿਤਿਕ ਰੁਚੀਆਂ ਨੂੰ, ਉਹਨਾਂ ਨੂੰ ਉਤਸ਼ਾਹ ਕਿਵੇਂ ਮਿਲਿਆ ਫਿਰ?
ਇਸੇ ਤਰ੍ਹਾਂ ਮਿਲਿਆ ਨਾ, ਮੈਂ ਮੀਟਿੰਗਾਂ 'ਚ ਜਾਣਾ ਸ਼ੁਰੂ ਕੀਤਾ, ਪਰ ਇਹ ਨਹੀਂ ਮੈਨੂੰ ਪਤਾ ਸੀ ਪੇਪਰਾਂ 'ਚ ਦਿੰਦੇ ਕਿ ਨਹੀਂ।
ਹੂੰ।
ਠੀਕ ਹੈ ਜੀ, ਮੈਂ ਲਿਖਦੀ ਤੇ ਕੁਛ ਲੋਕਾਂ ਨੂੰ ਜੈਲਸੀ ਵੀ ਹੋਏਗੀ ਮੇਰੇ ਨਾਲ।
ਹੂੰ।
ਅਤੇ ਮੈਨੂੰ ਇਹ ਸੀ ਕਿ ਫੇਸਬੁੱਕ 'ਤੇ ਬਹੁਤ ਵੱਡੇ ਵੱਡੇ ਬੁੱਧੀਜੀਵੀ, ਹਾਂ, ਮੇਰੀਆਂ ਰਚਨਾਵਾਂ ਪਸੰਦ ਕੀਤੀਆਂ, ਇੰਨੇ ਵੱਡੇ ਵੱਡੇ ਕਮੈਂਟਸ ਲਿਖ ਕੇ ਭੇਜਣੇ ਮੈਨੂੰ ਉਹਨਾਂ ਨੇ, ਹੈ ਨਾ।
ਹੂੰ।
ਫਿਰ ਆਪਣੇ ਆਪ ਹੀ ਪਬਲਿਸ਼ਰ ਨੇ, ਮੈਗਜ਼ੀਨ ਵਾਲਿਆਂ ਨੇ, ਪੇਪਰ ਵਾਲਿਆਂ ਨੇ ਮੇਰੀਆਂ ਰਚਨਾਵਾਂ ਮਤਲਬ ਕਿ ਛਾਪਣੀਆਂ। ਇੱਕ ਵਾਰ ਮੇਰੀ ਪਹਿਲੀ ਰਚਨਾ ਕਦੇ ਕਦੇ ਜੀਅ ਕਰਦਾ ਕਿਤੇ ਜਾਗਰਣ 'ਚ ਲੱਗੀ, ਅਤੇ ਜਲੰਧਰ ਛਾਉਣੀ ਦੇ ਪ੍ਰਧਾਨ ਸੀ ਹਰਮੀਤ ਸਿੰਘ ਅਟਵਾਲ, ਉਹਨਾਂ ਦੀ ਉੱਥੇ ਔਰਗਨਾਈਜੇਸ਼ਨ, ਉਹਨਾਂ ਦਾ ਮੈਨੂੰ ਫੋਨ ਆ ਗਿਆ।
ਜੀ। ਹੂੰ। ਹੂੰ।
ਇੱਥੇ ਅਜੇ ਮਤਲਬ ਕਿ ਸੰਡੇ ਨੂੰ ਹੋਣੀ, ਉਹਨਾਂ ਦੇ ਸੈਚਰਡੇ ਸੀ ਉਦੋਂ। ਮੈਨੂੰ ਕਹਿੰਦੇ ਕਿ ਮੈਂ ਤੁਹਾਡੀ ਰਚਨਾ ਪੜ੍ਹੀ, ਅੱਛੀ ਲੱਗੀ, ਆਪਣੇ ਗਰੁੱਪ 'ਚ ਉਹਨਾਂ ਐਡ ਕੀਤਾ। ਫਿਰ ਉਹਨਾਂ ਨੇ ਹੀ ਮੈਨੂੰ ਇਹ ਬੁੱਕ ਮਤਲਬ ਕਿ ਕਿਹਾ ਹੈ ਕਿ ਮੈਂ, ਬੜੀ ਵੱਡੀ ਗੱਲ ਹੁੰਦੀ ਕਿ ਅਸੀਂ ਪ੍ਰਦੇਸਾਂ 'ਚ ਬੈਠੇ ਅਗਰ ਕੋਈ ਸਾਡੀ ਬਾਂਹ ਫੜ ਲਏ ਤੇ, ਹੈ ਨਾ।
ਜੀ। ਬਿਲਕੁਲ।
ਇਹ ਮੇਰੀ ਹੁਣ ਨਾਂ ਨਹੀਂ ਉਹਨਾਂ ਦੇ ਹੈ, ਰਿਵਿਊ ਲਿਖਿਆ ਦਾ, ਪਰ ਆਪਣੀ ਫੋਟੋ ਨਹੀਂ ਉਹਨਾਂ ਲਗਾਈ ਸੀ।
<laughs> ਜੀ।
ਹੁਣ ਮੈਂ ਗਈ ਤੇ ਹੁਣ ਇਹਦੇ ਤੋਂ ਉਹਨਾਂ ਨੇ ਗੋਸ਼ਟੀ ਹੁਣ ਕੀਤੀ ਸੀ, ਕਿਉਂਕਿ ਮੁਲਾਕਾਤ ਮੇਰੀ ਹੁਣ ਹੋਈ ਇਸ ਟਾਈਮ।
ਜੀ। ਸੋ ਤੁਹਾਡੀ ਪਹਿਲੀ ਜਿਹੜੀ, ਜਿਵੇਂ ਤੁਸੀਂ ਦਿਖਾ ਰਹੇ ਹੋ ਕਿ ਤੁਹਾਡੇ ਕੋਲ ਆਪਣੀਆਂ ਬੁੱਕਸ ਹੈਗੀਆਂ ਨੇ, ਸੋ ਜਿਹੜੀ ਤੁਹਾਡੀ ਪਹਿਲੀ ਪੁਸਤਕ ਸੀ ਕਿਹੜੀ ਸੀ ਤੇ ਕਦੋਂ ਲਿਖੀ ਗਈ ਸੀ ਇਹ?
ਹਾਂਜੀ। ਹੂੰ। ਪਹਿਲੀ ਪੁਸਤਕ ਕਿਸ ਨੂੰ ਆਖਾਂ।
ਕਿਸ ਨੂੰ ਆਖਾਂ।
ਹਾਂ, ਇਹ 19-20 'ਚ ਤੇ ਹੋਈ ਗਈ, 20 'ਚ ਸ਼ਾਇਦ ਹੋ ਗਈ ਸੀ, 20 'ਚ ਪਬਲਿਸ਼ ਵੀ ਹੋ ਗਈ ਸੀ ਸ਼ਾਇਦ।
ਜੀ। ਹੂੰ।
ਹਾਂ, ਪਰ ਮਿਲੀ ਮੈਨੂੰ ਲੇਟ, ਕਿਉਂਕਿ ਇੱਥੇ ਹੋਣ ਕਰਕੇ, ਹੈ ਨਾ।
ਹੂੰ।
20 'ਚ ਹੋ ਗਈ ਸੀ I think, ਤੇ ਲਿਖਿਆ ਤਾਂ ਹੋਣਾ, ਡੇਟ ਡੂਟ ਹੋਣੀ ਹੈ, ਤੇ ਇੰਨੇ 'ਚ ਹੋ ਗਈ।
ਜੀ।
ਅਤੇ ਦੂਸਰੀ ਮੈਂ ਲਾਸਟ ਇਨ ਡੇ 20 ਨਹੀਂ ਤੇ 21 'ਚ ਹੋ ਗਈ ਹੋਣੀ ਸ਼ਾਇਦ, 21 'ਚ।
ਜੀ।
ਪਬਲਿਸ਼ਿੰਗ ਨੂੰ ਟਾਈਮ ਲੱਗਦਾ, 21 'ਚ I think ਇਹ ਹੋਈ ਹੈ। ਅਤੇ ਦੂਸਰੀ ਮੈਂ ਲਾਸਟ ਈਅਰ ਗਈ ਹਾਂ ਅਤੇ ਜਿੱਦਣ ਆਉਣਾ ਸੀ 5 ਮਈ ਨੂੰ ਮੇਰੀ ਬੁੱਕ ਮਿਲੀ।
ਜੀ।
ਉਹ ਡਾਕਟਰ ਵਨੀਤਾ ਔਰ ਡਾਕਟਰ ਵੇਲ ਸਿੰਘ ਜੀ ਨੇ ਕੀਤੀ ਦੂਸਰੀ ਕਿਤਾਬ।
ਜੀ। ਸੋ
ਅੱਛਾ, ਮਤਲਬ ਕਿ ਮੈਨੂੰ ਸਹਿਯੋਗ ਅੱਛਾ ਮਿਲਦਾ ਰਿਹਾ, ਲੋਕਾਂ ਦੀ ਹੌਸਲਾ ਅਫਜ਼ਾਈ, ਐਪਰੀਸੀਏਸ਼ਨ ਅੱਛੀ ਮਿਲਦੀ ਰਹੀ।
ਹੂੰ। ਬਿਲਕੁਲ ਜੀ, ਅਗਰ ਤੁਹਾਨੂੰ ਐਪਰੀਸੀਏਸ਼ਨ ਹੈ ਤਾਂ ਹੀ ਤੁਹਾਨੂੰ ਅੱਗੇ ਮੋਟੀਵੇਸ਼ਨ ਮਿਲਦੀ ਹੈ ਕੁਛ ਕਰਨ ਦੇ ਲਈ।
ਹੂੰ ਹੂੰ।
ਸੋ ਮੈਂ ਇੱਕ ਚੀਜ਼ ਜ਼ਰੂਰ ਚਾਹੂੰਗੀ ਕਿ ਕੋਈ ਕਵਿਤਾ ਜ਼ਰੂਰ ਸਾਡੇ ਅਤੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਨਾਮ ਠੀਕ ਹੈ, ਮੈਂ ਜ਼ਰੂਰ ਸੁਣਾਵਾਂਗੀ। ਇਸ ਤੋਂ ਪਹਿਲਾਂ ਮੈਂ ਦੱਸਦਾ ਕਿਸ ਨੂੰ ਆਖਾਂ, ਜਿਹੜਾ ਇਹਦਾ ਨਾਮ ਹੈ ਕਿਵੇਂ ਰੱਖਿਆ ਹੈ ਨਾ।
ਬਿਲਕੁਲ ਜੀ।
ਮੈਂ ਕਿਸ ਨੂੰ ਆਖਾਂ ਤਾਂ ਨਾਂ ਰੱਖਿਆ। ਕਈ ਵਾਰ ਕੋਈ ਹੁੰਦਾ ਨਾ, ਕੋਈ ਵਰਡ ਸਾਡੇ ਦਿਲ 'ਚ ਖੁੱਭ ਜਾਂਦਾ ਆ, ਅਤੇ ਮੈਂ ਤਾਂ ਫਿਰ ਉਹਨੂੰ ਨੋਟ ਕਰ ਲੈਂਦੀ।
ਹੂੰ।
ਇੱਕ ਦਿਨ ਅੰਮ੍ਰਿਤਸਰ ਮੇਰੀ ਭਾਬੀ ਨਾਲ, ਕਾਫੀ ਛੋਟੀ ਸਾਡੇ ਤੋਂ, ਗੱਲ ਹੋਈ ਫੇਸ ਟਾਈਮ 'ਤੇ, ਮੈਨੂੰ ਦੇਖ ਕੇ ਕਹਿੰਦੀ ਕਿ ਦੀਦੀ ਤੁਹਾਡੇ ਫੇਸ ਤੋਂ ਲੱਗਦਾ ਤੁਹਾਨੂੰ ਕਾਫੀ ਪੇਨਸ ਹੁੰਦੀਆਂ, ਵੀ ਕਿਸੇ ਨੂੰ ਕਿਹਾ ਕਰੋ ਕੁਛ ਲਗਾ ਦਿਓ, ਹੈ ਨਾ, ਵੀ ਅਗਰ ਬੱਚੇ ਜੋਬ ਕਰਦੇ ਤਾਂ ਕਿਹਨੂੰ ਕਹਿਣਾ।
ਜੀ। ਹੂੰ। ਹੂੰ।
ਅਤੇ ਅਚਾਨਕ ਮੇਰੇ ਮੂੰਹ ਇਹ ਦੋ ਵਰਡ ਨਿਕਲੇ, ਮੈਂ ਕਿਹਾ ਕਿਸ ਨੂੰ ਆਖਾਂ।
ਹੂੰ। ਕਿਸ ਨੂੰ ਆ। ਜੀ।
ਫਿਰ ਮੈਂ ਨੋਟ ਕਰ ਲਏ ਅਤੇ ਫਿਰ ਮੈਂ ਰਾਤ ਨੂੰ ਇਹ ਪੋਇਮ ਲਿਖ ਦਿੱਤੀ ਇਸ ਤਰ੍ਹਾਂ।
ਬਿਲਕੁਲ, ਆਪਣੀ ਹੱਡਬੀਤੀ ਦੇ ਉੱਪਰ ਤੁਸੀਂ ਇਹ ਕਵਿਤਾ ਲਿਖੀ ਆ। ਸੋ
ਅਸਲ 'ਚ ਜ਼ਿਆਦਾ ਮੈਂ ਪਹਿਲੀ ਕਿਤਾਬ ਜਿਹੜੀਆਂ 'ਚ ਬਹੁਤ ਹੀ ਦਰਦ ਭਰੀਆਂ ਲਿਖੀਆਂ ਸੀ।
ਹੂੰ।
ਫਿਰ ਮੈਨੂੰ ਕਿਸੇ ਨੇ ਕਿਹਾ ਇਮੈਜੀਨੇਸ਼ਨ ਲਿਖ ਦਿਆ ਕਰੋ, ਜਾਂ ਕਈ ਫਰੈਂਡ 'ਤੇ ਜਾਂ ਜੋ ਵੀ ਹੋ ਨਾ, ਮੈਂ ਬਹੁਤ ਸਾਰੀਆਂ ਨਜ਼ਮ ਇਹੋ ਜਿਹੀਆਂ ਜਿਹੜੇ ਜੈਂਡਰ ਚੇਂਜ ਕਰਕੇ ਵੀ ਲਿਖ ਦਿੰਦੀ ਹਾਂ।
ਹੂੰ। ਜੀ।
ਮੇਰੀ ਸਹੇਲੀਆਂ 'ਤੇ ਹੋਈਆਂ ਤੇ ਉਂਝ ਪਾ ਦਿੱਤਾ ਜਾਂ ਕੀ।
ਬਿਲਕੁਲ।
ਜ਼ਰੂਰੀ ਨਹੀਂ ਆਪਣੇ ਸੀ ਕਿਸੇ ਦੇ ਵੀ, ਮੇਰੇ ਹੁਣ ਇੰਨੇ ਇਨ ਟੱਚ ਹੈਗੇ ਨੇ ਇੰਨੇ, ਅਤੇ ਇੰਨੀਆਂ ਮੈਨੂੰ ਮਤਲਬ ਕਿ ਸਟੋਰੀਜ਼ ਦੱਸਦੇ ਕਰਦੇ ਨੇ, ਮੈਂ ਉਹਨਾਂ 'ਤੇ ਵੀ ਲਿਖੀਆਂ ਹੋਈਆਂ ਨੇ।
ਹੂੰ। ਬਿਲਕੁਲ।
ਕੋਈ ਇਹ ਨਹੀਂ ਕਿ ਹੁਣ ਕਿ ਜ਼ਰੂਰੀ ਸਾਡੇ 'ਤੇ ਹੈਗੀਆਂ ਨੇ।
ਜੀ।
ਅੱਛਾ, ਮੈਂ ਤੁਹਾਨੂੰ ਆਪਣੀ ਰਚਨਾ ਸੁਣਾਉਂਦੀ ਹਾਂ।
ਬਿਲਕੁਲ ਜੀ, ਅਸੀਂ ਤੁਹਾਡੀ ਰਚਨਾ ਜ਼ਰੂਰ ਸੁਣਾਂਗੇ।
ਹਾਂਜੀ। ਮੇਰੀ ਰਚਨਾ ਹੈ ਸੋ ਕਿਉਂ ਮੰਦਾ ਆਖੀਏ।
ਜੀ।
ਉਹ ਸੋਚਦੀ ਔਰਤ ਤੇ ਜਨਨੀ ਹੈ, ਗੁਰੂਆਂ ਤੇ ਪੀਰਾਂ ਦੀ, ਰਾਜੇ ਤੇ ਮਹਾਰਾਜਿਆਂ ਦੀ, ਮਾਤਾ ਸੁੰਦਰੀ, ਬੀਬੀ ਭਾਨੀ, ਰਾਣੀ ਝਾਂਸੀ, ਲక్ష్ਮੀ ਬਾਈ, ਅਨੇਕਾਂ ਹੀ ਮਹਾਨ ਹਸਤੀਆਂ ਨੂੰ ਉਸਨੇ ਜਨਮ ਦਿੱਤਾ ਔਰਤ ਨੇ।
ਹੂੰ। ਵਾਹ!
ਫਿਰ ਵੀ ਮਰਦ ਔਰਤ ਨੂੰ ਭੋਗਣ ਦੀ ਵਸਤੂ ਤੇ ਕੰਮ ਕਰਨ ਵਾਲੀ ਨੌਕਰਾਣੀ ਸਮਝਦਾ।
ਬਿਲਕੁਲ।
ਔਰਤ ਸਭ ਬਰਦਾਸ਼ਤ ਕਰਦੀ ਹੈ, ਸਾਰੀ ਉਮਰ ਘਰ ਨੂੰ ਬਣਾਉਣ ਸੰਵਾਰਨ ਵਿੱਚ ਲੱਗੀ ਰਹਿੰਦੀ ਹੈ, ਬੱਚਿਆਂ ਦੀ ਪਰਵਰਿਸ਼ ਵਿੱਚ ਉਮਰ ਬਿਤਾ ਦਿੰਦੀ ਹੈ,
ਹੂੰ। ਹੂੰ।
ਸਾਰਾ ਦਿਨ ਕੰਮ ਵਿੱਚ ਲੱਗੇ ਰਹਿਣਾ, ਹਰ ਆਏ ਗਏ ਦੀ ਖਾਤਰਦਾਰੀ ਕਰਨਾ, ਮਰਦ ਨੇ ਜੋ ਕਹਿਣਾ ਚੁੱਪਚਾਪ ਜਰਦੇ ਰਹਿਣਾ, ਫਿਰ ਵੀ ਉਫ ਤੱਕ ਨਹੀਂ ਕਰਨੀ।
ਹੂੰ।
ਸਾਰੀ ਉਮਰ ਤਾਨੇ ਮਿਹਣੇ, ਕੁੱਟ ਮਾਰ, ਗਾਲੀ ਗਲੋਚ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਨਾ ਕੋਈ ਆਏ ਨਾ ਕੋਈ ਜਾਏ, ਕਿਸੇ ਨਾਲ ਗੱਲ ਨਹੀਂ ਕਰਨ ਦੇਣੀ, ਉਸੇ ਪੇਕਿਆਂ ਤੋਂ ਮੰਗਦੇ ਰਹਿਣਾ, ਜੋ ਉਹਨਾਂ ਦੇਣਾ ਹਥਿਆ ਲੈਣਾ, ਹਰ ਜਗ੍ਹਾ ਹਰ ਇੱਕ ਦੇ ਸਾਹਮਣੇ ਬੇਇੱਜ਼ਤ ਕਰਨਾ।
ਹੂੰ। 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 ਜੀ।
ਔਰਤ ਹਰ ਪਲ ਸਬਰ ਦੇ ਘੁੱਟ ਭਰਦੀ, ਕਦ ਤੱਕ ਭਰਿਆ ਰਹਿੰਦਾ ਉਸ ਤੇ ਸਬਰ ਦਾ ਪਿਆਲਾ? ਭਰਿਆ ਪਿਆਲਾ ਕਦੀ ਤੇ ਉਛਲੇਗਾ, ਦੱਬੀ ਹੋਈ ਅੱਗ ਕਦੀ ਤੇ ਭੜਕੇਗੀ।
ਹੂੰ। ਹੂੰ।
ਔਰਤ ਦੀ ਸਾਰੀ ਉਮਰ ਦੀ ਤਪੱਸਿਆ ਪਲ ਛਿਨ ਵਿੱਚ ਭੰਗ ਹੋ ਗਈ, ਜਦ ਉਸ ਦੇ ਮਰਦ ਨੇ ਕਿਹਾ, ਤੈਨੂੰ ਕੀ ਦੇਣਾ ਹੈ, ਤੂੰ ਤਾਂ ਨੌਕਰ ਹੈ, ਸਾਰੀ ਉਮਰ ਰੋਟੀਆਂ ਖਾਂਦੀ ਆ ਰਹੀ ਹੈ।
ਹੂੰ। ਹੂੰ।
ਇਹ ਸੁਣ ਸੀਨਾ ਲਹੂ ਲੁਹਾਨ ਹੋ ਗਿਆ।
ਹੂੰ।
ਮਰਦ ਇਹ ਕਿਉਂ ਭੁੱਲ ਗਿਆ, ਔਰਤ ਦੀ ਜਵਾਨੀ ਰੁਲ ਗਈ ਇਸ ਘਰ ਨੂੰ ਸੰਵਾਰਦੇ ਸੰਵਾਰਦੇ।
ਹੂੰ।
ਉਸ ਦਾ ਹਰ ਪਲ ਦਿਮਾਗੀ ਸੰਤੋਖ ਭੋਗਦੇ ਹੋਏ ਗੁਜ਼ਰਿਆ।
ਹੂੰ।
ਹਰ ਰਾਤ ਅੱਥਰੂਆਂ ਨਾਲ ਤਕੀਆ ਭਿਗੋਣਾ, ਜੋ ਬਦਲੇ 'ਚ ਉਸਨੇ ਦਿੱਤਾ। ਮਾਰ ਕੁੱਟ, ਗਾਲੀ ਗਲੋਚ, ਤਾਨੇ ਮਿਹਣੇ, ਰੋਜ਼ ਦਾ ਮਰ ਮਰ ਕੇ ਜਿਊਣਾ, ਸਾਰੀ ਉਮਰ ਦੇ ਹੋਕੇ, ਕੀ ਇਹ ਹੈ ਰੋਟੀਆਂ ਦੀ ਕੀਮਤ?
ਹੂੰ।
ਵਾਹ!
ਕਿਸ ਤਰ੍ਹਾਂ ਭਰਪਾਈ ਹੋਵੇਗੀ ਸਭ ਦੀ? ਫਿਰ ਵੀ ਔਰਤ ਦਾ ਕੋਈ ਘਰ ਨਹੀਂ, ਕੋਈ ਤਨਖਾਹ ਨਹੀਂ। ਕੰਮ ਵਾਲੀ ਬਾਈ ਵੀ ਤਨਖਾਹ ਲੈਂਦੀ ਹੈ, ਰੋਟੀ ਕੱਪੜਾ ਸਭ ਲੈਂਦੀ ਹੈ, ਪਰ ਉਸਨੂੰ ਉੱਚੀ ਆਵਾਜ਼ ਵਿੱਚ ਅਗਰ ਬੋਲਾਂਗੇ ਤਾਂ ਉਹ ਕੰਮ ਛੱਡ ਕੇ ਚਲੇ
ਚਲੀ ਜਾਂਦੀ, ਬਿਲਕੁਲ।
ਵਾਹ ਰੀ ਔਰਤ, ਤੇਰੀ ਕਿਸਮਤ,
ਹੂੰ
ਕੀ ਸ਼ਾਦੀ ਇਸੇ ਦਾ ਨਾਮ ਹੈ ਜਿੱਥੇ ਉਸ ਦੀ ਰੋਟੀਆਂ ਦੀ ਬੰਦਾ ਗਿਣਤੀ ਕਰੇ? ਇੰਨੀ ਘਟੀਆ ਸੋਚ, ਇੰਨਾ ਘਟੀਆਪਨ। ਔਰਤ, ਇਹ ਤੇਰੀ ਕੈਸੀ ਉਮਰ ਕੈਦ ਹੈ। ਔਰਤ, ਇਹ ਤੇਰੀ ਕੈਸੀ ਉਮਰ ਕੈਦ ਹੈ।
ਕੈਸੀ ਉਮਰ ਕੈਦ ਹੈ।
ਇਹ ਤੇਰਾ ਕੈਸਾ ਬਨਵਾਸ ਹੈ ਜੋ ਸ਼ਾਇਦ ਕਦੀ ਖਤਮ ਹੋਣ 'ਚ ਨਹੀਂ ਆਉਂਦਾ।
ਵਾਹ!
ਮਰਦ ਇਹ ਕਿਉਂ ਭੁੱਲ ਜਾਂਦਾ ਹੈ ਕਿ ਔਰਤ ਅਗਰ ਸਬਰ ਸੰਤੋਖ ਦੀ ਮੂਰਤ ਹੈ, ਵਕਤ ਆਉਣ ਤੇ ਉਹ ਚੰਡੀ ਵੀ ਬਣ ਜਾਂਦੀ ਹੈ।
ਹੂੰ ਹੂੰ
ਔਰਤ ਕਮਜ਼ੋਰ ਨਹੀਂ ਹੈ, ਸ਼ਕਤੀ ਦਾ ਨਾਮ ਹੈ। ਆਪਣੇ ਆਪ ਨੂੰ ਕਹਿੰਦੀ ਹੈ, ਚੱਲ ਉੱਠ, ਹੰਭਲਾ ਮਾਰ, ਆਪਣੇ ਹੱਕਾਂ ਲਈ ਲੜ, ਰੋਟੀਆਂ ਦੀ ਕੀਮਤ ਵਸੂਲ ਕਰ, ਜਿਸ ਦੇ ਬਦਲੇ ਉਸਨੇ ਸਾਰੀ ਉਮਰ ਕੀ ਖੋਇਆ ਹੈ, ਕੀ ਬਰਦਾਸ਼ਤ ਕੀਤਾ ਹੈ।
ਹੂੰ
ਤੋੜ ਦੇ ਝੂਠੇ ਬੰਧਨ ਜਿੱਥੇ ਔਰਤ ਨੂੰ ਹਰ ਸਮੇਂ ਬੇਇੱਜ਼ਤ ਕੀਤਾ ਜਾਏ। ਗੁਰੂ ਨਾਨਕ ਸਾਹਿਬ ਨੇ ਫਰਮਾਇਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਕਿਉ ਮੰਦਾ ਆਖੀਐ। ਵਾਹ ਵਾਹ, ਬਹੁਤ ਸੋਹਣੀ, ਬਹੁਤ ਸੋਹਣੀ ਕਵਿਤਾ।
Thank you.
ਤੇ ਕਿਤੇ ਨਾ ਕਿਤੇ ਇੱਕ ਮੈਨੂੰ ਲੱਗਦਾ ਕਿ ਸ਼ਾਇਦ ਬਹੁਤ ਔਰਤਾਂ ਦੀ ਇਹ ਜਿਹੜੀ ਕਹਾਣੀ ਇਸੇ ਤਰ੍ਹਾਂ ਹੀ ਚੱਲਦੀ ਆ ਰਹੀ ਹੈ।
ਇਹੀ ਕਹਾਣੀ ਇਸ ਬਿਲਕੁਲ।
ਸੋ ਇਸ ਇੰਟਰਵਿਊ ਨੂੰ ਅੱਗੇ ਵਧਦੇ ਹੋਏ ਕੁਐਸਚਨ ਹੋਰ ਪੁੱਛਾਂਗੀ। ਤੁਹਾਡੇ ਜਿਹੜੇ ਇਹ ਲਿਖਣ ਦਾ ਜਜ਼ਬਾ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ?
ਹਾਂਜੀ।
ਆਪਣੀ ਜ਼ਿੰਦਗੀ ਦੇ ਉੱਪਰ ਕਵਿਤਾਵਾਂ ਲਿਖਣੀਆਂ ਤੁਹਾਨੂੰ, ਤੁਸੀਂ ਜਿਵੇਂ ਕਿ ਪਹਿਲਾਂ ਦੱਸਿਆ ਕਿ ਬਹੁਤ ਸਾਰੇ ਲੋਕਾਂ ਨੇ ਕਿਹਾ ਤੁਹਾਨੂੰ ਕਿ ਇਮੈਜੀਨੇਸ਼ਨ ਵੀ ਤੁਸੀਂ ਆਪਣੀ ਕਵਿਤਾ ਦੇ ਵਿੱਚ ਲੈ ਕੇ ਆਓ, ਆਪਣੇ ਲਿਖਣ ਦੇ ਵਿੱਚ ਲੈ ਕੇ ਆਓ।
ਹਾਂਜੀ। ਹਾਂ। ਹਾਂ, ਬਿਲਕੁਲ, ਹਾਂ ਹਾਂ ਹਾਂ।
ਸੋ ਤੁਹਾਨੂੰ ਕੀ ਲੱਗਦਾ ਕਿ ਜ਼ਿਆਦਾ ਵਧੀਆ ਕਿਸ ਤਰ੍ਹਾਂ ਲਿਖਿਆ ਜਾ ਸਕਦਾ, ਕਿਸੇ ਚੀਜ਼ ਨੂੰ ਇਮੈਜਿਨ ਕਰਕੇ ਜਾਂ ਆਪਣੀ ਕਹਾਣੀਆਂ ਦੇ ਉੱਪਰ, ਆਪਣੀ ਜ਼ਿੰਦਗੀ ਦੇ ਉੱਪਰ ਜ਼ਿਆਦਾ ਵਧੀਆ ਲਿਖਿਆ ਜਾ ਸਕਦਾ?
ਨਹੀਂ, ਮੈਂ ਚਲੋ ਸ਼ੁਰੂ ਸ਼ੁਰੂ 'ਚ ਤਾਂ ਲਿਖਿਆ, ਜਦੋਂ ਬੰਦਾ ਕਿਹਾ ਨਾ ਕਿ ਦੱਬੀ ਅੱਗ ਭੜਕਦੀ ਏ ਤੇ ਹੈ ਨਾ ਕਿ ਭਰਿਆ ਭਾਂਡਾ ਉਛਲਦਾ ਆ।
ਹੂੰ ਹੂੰ
ਪਰ ਇਹ ਕਿ ਬਾਅਦ ਦੇ ਵਿੱਚ ਜ਼ਿਆਦਾ ਮੈਂ ਉਹ ਲਿਖਦੀ ਜੋ ਮੈਂ ਮਹਿਸੂਸ ਕਰਦੀ ਹਾਂ, ਕਦੀ ਤਿਆਰੀ ਨਹੀਂ ਕਰਨੀ ਪਈ। ਕਵਿਤਾ ਤਾਂ ਸਾਡੇ ਆਸੇ ਪਾਸੇ ਘੁੰਮਦੀ ਰਹਿੰਦੀ ਹੈ, ਨਾਲ ਨਾਲ ਹੀ ਚੱਲਦੀ।
ਜੀ। ਜੀ।
ਅਤੇ ਇੱਕ ਵਾਰ ਮੈਂ ਰਾਤੀ ਸੌਣ ਤੋਂ ਪਹਿਲੇ ਵਾਸ਼ਰੂਮ ਗਈ, ਸ਼ੀਸ਼ਾ ਦੇਖਿਆ, ਸ਼ੀਸ਼ੇ 'ਚ ਅਕਸ ਜਦੋਂ ਦੇਖੋ ਆਪਣਾ ਇਸ ਉਮਰ ਦੇ ਵਿੱਚ, ਮੈਂ ਉਹਦੇ 'ਤੇ ਆ ਕੇ ਅੰਧੇਰੇ 'ਚ ਫੋਨ ਚੁੱਕ ਕੇ ਕਵਿਤਾ ਲਿਖਤੀ ਵੀ ਸਾਰੀ ਉਮਰ ਬੀਤ ਗਈ ਅਤੇ ਕੀ ਹੁਣ ਨਾ, ਇੱਦਾਂ ਹੀ।
ਹੂੰ
ਤੇ ਇੱਦਾਂ ਕਦੇ ਕੋਈ ਤਿਆਰੀ ਨਹੀਂ ਕਰਨੀ ਪੈਂਦੀ, ਜੋ ਮਹਿਸੂਸ ਕੀਤਾ ਤੇ ਬਸ ਉਦੋਂ ਹੀ ਲਿਖ ਦਈਦੀ।
ਕੀ ਤੁਹਾਨੂੰ ਵੀ ਲਿਖਣ ਦੇ ਲਈ, ਜਿਵੇਂ ਕਹਿੰਦੇ ਨੇ ਕਿ ਜਦੋਂ ਕੋਈ ਲਿਖਣ ਲੱਗਦਾ ਤਾਂ ਉਹਨੂੰ ਬਿਲਕੁਲ ਸ਼ਾਂਤ ਜਗ੍ਹਾ ਚਾਹੀਦੀ ਹੁੰਦੀ ਹੈ ਕਿ ਹਾਂ, ਮੈਂ ਕੌਨਸਨਟਰੇਟ ਕਰਕੇ ਲਿਖ ਸਕਾਂ, ਜਾਂ ਫਿਰ ਤੁਸੀਂ ਕਿਸੇ ਵੀ ਮਾਹੌਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਤੁਸੀਂ ਬੈਠੇ ਕਿਤੇ ਗੱਲਬਾਤ ਕਰ ਰਹੇ ਹੋ ਕਿਸੇ ਦੇ ਨਾਲ, ਇੱਕਦਮ ਕੋਈ ਜਿਹੜਾ ਅੱਖਰ ਅਸੀਂ ਫੜ ਲੈਂਦੇ ਹਾਂ, then ਉਸ ਤੋਂ ਬਾਅਦ ਅਸੀਂ ਲਿਖਣਾ ਮਾਇੰਡ ਦੇ ਵਿੱਚ, ਕਿਉਂਕਿ ਲੇਖਕ ਆ ਤਾਂ ਮਾਇੰਡ ਸਾਰਾ ਦਿਨ ਲਿਖਣ ਦੇ ਵਿੱਚ ਚੱਲਦਾ ਰਹਿੰਦਾ।
ਹਾਂ, ਬਿਲਕੁਲ। ਹਾਂ, ਘੁੰਮਦਾ ਰਹਿੰਦਾ, ਨਾਮ ਵੀ ਹੋ ਤੇ ਪਤਾ ਨਹੀਂ ਕਈ ਵਾਰੀ ਕੋਈ ਉਹ ਜਿੱਦਾਂ ਕਿਸ ਨੂੰ ਆਖਾਂ ਸੀ ਇਹਦੇ 'ਤੇ ਲਿਖਤੀ ਹੈ ਨਾ, ਉਹ ਹੁਣ ਮੈਨੂੰ ਕਿਸੇ ਨੇ ਕੋਈ ਵਰਡ ਬੋਲਿਆ ਤਾਂ ਕਦੀ ਤਾਂ ਅੱਖ ਖੁੱਲ੍ਹੇਗੀ ਉਹਦੇ 'ਤੇ, ਵਧੀਆ ਬਣ ਜਾਏਗੀ।
ਹੂੰ। ਜੀ। ਜੀ।
ਅਤੇ ਜ਼ਰੂਰ ਵੈਸੇ ਮੈਂ ਲਿਖਦੀ ਰਾਤ ਨੂੰ ਹੀ, ਰਾਤੀ 1 ਵਜੇ ਤੋਂ ਬਾਅਦ ਮੇਰਾ ਕੰਮ 3-3 ਵਜੇ ਤੱਕ ਚੱਲਦਾ ਰਹਿੰਦਾ।
ਹੂੰ। ਜੀ।
ਅਤੇ ਕਈ ਵਾਰੀ ਇਸ ਤਰ੍ਹਾਂ ਵੀ ਹੋਇਆ ਕਿ ਮੈਨੂੰ ਇੰਸਟੈਂਟ ਵੀ ਲਿਖਣੀ ਪਈ।
ਹੂੰ।
ਅੱਜ ਜਦੋਂ ਮੈਂ ਕਿਤਾਬ ਲਈ, ਉੱਧਰੋਂ ਮੈਂ ਆਪਣੇ ਈਮੇਲ ਕਰ ਰਹੀ ਸੀ ਇੱਕ ਇੱਕ ਕਰਕੇ, ਮੈਨੂੰ ਤਾਂ ਭੇਜਣ ਦਾ ਵੀ ਨਹੀਂ ਪਤਾ ਸੀ ਕਿਵੇਂ ਭੇਜਦੇ ਉਹਨਾਂ ਨੂੰ ਫੋਨ ਦੇ ਉੱਤੇ ਪੋਇਮ। ਉੱਧਰੋਂ ਮੈਨੂੰ ਕਿਸਾਨੀ ਸੰਘਰਸ਼ ਦੇ ਉੱਤੇ ਉਦੋਂ ਬੜਾ ਦੌਰ ਸੀ ਦਿੱਲੀ ਜਿਹੜਾ ਹੋ ਰਿਹਾ ਸੀ ਨਾ, ਅਤੇ ਮੈਨੂੰ ਗੁਰਭਜਨ ਗਿੱਲ ਜੀ ਦਾ ਮੈਸੇਜ ਆ ਗਿਆ ਵੀ ਮੈਂ ਇੱਕ ਲਿੰਕ ਭੇਜਿਆ ਦਾ, ਜਦ ਖੋਲ੍ਹਿਆ ਤਾਂ ਮੈਂ ਕਿਹਾ ਤੇ ਕੋਈ ਪਤਾ ਨਹੀਂ ਕਿਤਾਬ ਜਿਹੀ ਲੱਗਦੀ ਜਾਂ ਕੀ ਹੈ।
ਹੂੰ। ਹੂੰ।
ਉਹ ਕਹਿੰਦੇ ਕਿ ਤੁਸੀਂ ਕੋਈ ਆਪਣੀ ਕਿਸਾਨੀ ਸੰਘਰਸ਼ 'ਤੇ ਕੋਈ ਕਵਿਤਾ ਲਿਖੀ ਅਤੇ ਭੇਜੋ।
ਹੂੰ।
ਮੈਂ ਕਿਹਾ ਅੱਛਾ ਕੱਲ੍ਹ ਮੈਂ ਭੇਜ ਦਾਂਗੀ, ਵੀ ਕੱਲ੍ਹ ਤੱਕ ਲਿਖ ਲਾਂਗੀ।
ਹੂੰ।
ਫਿਰ ਮੈਂ ਸੋਚਿਆ ਵੀ ਲਿਖਣੀ ਤਾਂ ਮੈਂ ਰਾਤ ਨੂੰ ਹੀ ਹੈ, ਅਤੇ ਉਹ ਫਿਰ ਮੈਂ ਇੰਸਟੈਂਟ ਤੈਂਕੇ ਦਰਦ ਨਾ ਆਇਆ ਸੁਣ ਦਿੱਲੀ ਦੀ ਸਰਕਾਰ ਨੇ ਤੈਂਕ ਜੋ ਉੱਥੇ ਹੋਇਆ ਬੀਤਿਆ ਸੀ ਜੋ ਜੋ ਸੀ, ਉਹ ਫਿਰ ਮੈਂ ਉਸੇ ਟਾਈਮ ਮੈਂ ਉਹ ਲਿਖ ਦਿੱਤੀ।
ਹੂੰ। ਹੂੰ। ਜੀ।
ਅੱਛੀ ਬਣ ਗਈ।
ਤੁਸੀਂ ਆਪਣੇ ਇਸ ਟਾਈਮ ਪੀਰੀਅਡ ਦੇ ਵਿੱਚ ਕਿਹੜੇ-ਕਿਹੜੇ ਅਵਾਰਡਸ ਨੇ ਜਿਹੜੇ ਹਾਸਿਲ ਕੀਤੇ ਨੇ?
ਇੰਡੀਆ ਮੈਂ ਹੁਣ ਗਈ ਹਾਂ ਲਿਖਣ ਤੋਂ ਬਾਅਦ, 18 ਤੋਂ ਬਾਅਦ ਮੈਂ ਹੁਣ ਐਜ਼ ਏ ਰਾਈਟਰ ਦੇ ਤੌਰ 'ਤੇ ਹੁਣ ਗਈ ਸੀ। ਪੰਜਾਬ ਸਾਹਿਤ ਅਕੈਡਮੀ ਦੀ ਮੈਂਬਰ ਸੀ, ਸਨਮਾਨ ਕਾਫੀ ਜਗ੍ਹਾ ਤੋਂ ਮਿਲਿਆ, ਲੁਧਿਆਣੇ ਤੋਂ ਵੀ।
ਹੂੰ।
ਪਰ ਜਿਹੜਾ ਮੈਂ ਕਹਿੰਦੀ ਸਭ ਤੋਂ ਵੱਡਾ ਸਨਮਾਨ TVNRI ਵਾਲਿਆਂ ਮੈਨੂੰ ਲਾਸਟ ਈਅਰ 29 ਜਨਵਰੀ ਨੂੰ ਮਿਲਿਆ। ਉਹ ਮੈਂ ਸੋਚਦੀ ਕਿ ਸ਼ਾਇਦ ਮੇਰਾ ਲਾਈਫ ਟਾਈਮ ਅਚੀਵਮੈਂਟ ਅਵਾਰਡ ਹੈ, ਕਿਉਂਕਿ ਜਿਹਨਾਂ ਨੂੰ ਮੈਂ ਨਹੀਂ ਜਾਣਦੀ ਸੀ ਅਤੇ ਉਹਨਾਂ ਨੇ ਮੇਰੀ ਸਿਲੈਕਸ਼ਨ ਕੀਤੀ ਕੈਨੇਡਾ, ਜਿੱਥੇ ਇੰਨੇ ਲੋਕਾਂ ਨੇ ਉਹਨਾਂ ਨੂੰ ਖੁਦ ਅਪਰੋਚ ਕੀਤੀ ਹੋਈ ਸੀ।
ਜੀ। ਹੂੰ। ਹੂੰ।
ਮੈਨੂੰ ਇਹ ਅਮਨ ਸੈਣੀ ਨੇ ਪਹਿਲਾਂ ਹੀ ਲਾਸਟ ਹੀ ਮਿਲੇ 23 ਸੀ, 22 ਦੇ ਵਿੱਚ ਮੈਨੂੰ ਮੈਸੇਜ ਆ ਗਿਆ ਸੀ।
ਜੀ।
ਪਹਿਲਾਂ ਤਾਂ ਇੰਟਰਵਿਊ ਲਈ ਸੀ, ਅੱਜ ਮੈਂ ਇਸ ਕਰਕੇ ਆਉਣਾ ਚਾਹੁੰਦੀ ਸੀ ਕਿ ਚਲੋ ਉਹਨਾਂ ਦਾ ਸੁਪਨਾ ਪੂਰਾ ਕਰਦੇ ਹਾਂ, ਵੀ ਉਹ ਚਾਹੁੰਦੇ ਸੀ ਇੰਟਰਵਿਊ ਕਰਨੀ, ਅਤੇ ਮੈਂ ਕਿਹਾ ਸੀ ਨਹੀਂ ਮੈਨੂੰ ਸ਼ੌਕ ਨਹੀਂ ਹੈਗਾ ਇੰਟਰਵਿਊ ਦਾ।
ਜੀ। ਹੂੰ। ਹੂੰ।
ਅਤੇ ਇਹ ਦਿੱਤਾ ਜਾਣਾ ਮੈਂ ਕਹਿੰਦੀ ਬੜੀ ਵੱਡੀ ਪ੍ਰਾਪਤੀ ਹੈ, ਹੈ ਨਾ।
ਹੂੰ। ਹੂੰ। ਜੀ। ਸੋ ਤੁਹਾਨੂੰ ਜਦੋਂ
ਬਾਕੀ ਮਿਲੇ ਨੇ ਹੋਰ ਵੀ, ਮੈਂ ਇੱਥੇ ਕਾਫੀ ਔਰਗੇਨਾਈਜੇਸ਼ਨ ਦੀ ਮੈਂਬਰ ਹਾਂ, ਸਾਰੀਆਂ ਨੂੰ ਮਿਲੇ ਦੇ ਨੇ, ਐਸੀ ਕੋਈ ਗੱਲ ਨਹੀਂ।
ਜੀ।
ਪਰ ਮੇਨ ਮੈਂ ਇਸੇ ਨੂੰ ਮੰਨਦੀ ਹਾਂ ਕਿ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਸੀ ਅਤੇ ਅਵਾਰਡ ਜਿਹਨਾਂ ਦਿੱਤਾ ਹੈ ਨਾ।
ਬਿਲਕੁਲ ਜੀ।
ਬਿਲਕੁਲ।
ਸੋ ਤੁਸੀਂ ਕਿਹਾ ਤੁਸੀਂ ਜਿਹੜੇ ਅੰਤਰਰਾਸ਼ਟਰੀ ਸਾਹਿਤਿਕ ਸਾਂਝਾਂ ਦੇ ਜਿਹੜੇ ਮੈਂਬਰ ਵੀ ਹੈਗੇ ਹੋ।
ਹਾਂਜੀ।
ਸੋ ਅੰਤਰਰਾਸ਼ਟਰੀ ਸਾਹਿਤਿਕ ਬਣਾਈ ਤੁਸੀਂ ਹੈ, ਤੁਸੀਂ ਸਥਾਪਨਾ ਕੀਤੀ।
ਮੈਂਬਰ ਨਹੀਂ, ਉਹ ਬਣਾਈ ਮੈਂ ਹੋਈ ਹੈ ਨਾ, ਮੈਂ ਫਾਊਂਡਰ ਸਭ ਕੁਝ ਮੈਂ ਹੀ ਹਾਂ ਨਾ।
ਜੀ।
ਹਾਂ ਬਿਲਕੁਲ।
ਸੋ ਤੁਸੀਂ ਇਸ ਜਿਹੜੀ ਇਸ ਸੰਸਥਾ ਦੀ ਜਿਹੜੀ ਸਥਾਪਨਾ ਹੈ ਜਿਹੜੀ ਕਦੋਂ ਕੀਤੀ ਆ ਅਤੇ ਕਿਹੜੇ ਕਿਹੜੇ ਪ੍ਰੋਗਰਾਮ ਇਸ ਜਿਹੜੀ
ਹਾਂਜੀ।
ਹਾਂਜੀ।
ਇਹਦੇ ਵੱਲੋਂ ਕਰਵਾਏ ਜਾਂਦੇ ਨੇ?
ਇਹ 2020 ਨਵੰਬਰ 'ਚ ਕੀਤੀ ਸੀ।
ਜੀ।
ਰਵਿੰਦਰ ਕੰਗ ਸਰ ਦੀ OFC ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਕਿਤਾਬ ਮੈਂ ਕੀਤੀ ਸੀ।
ਹੂੰ।
ਮੈਸੇਜ ਲਿਖ ਲਿਖ ਕਿਹਾ ਸੀ, ਪਰ ਮੈਂ ਸਾਰੇ ਕਹਾਣੀਕਾਰ ਇਕੱਠੇ ਕਰ ਦਿੱਤੇ ਸੀ ਉਹਨਾਂ ਦੀ ਕਿਤਾਬ ਦੇ, ਹੈ ਨਾ।
ਹੂੰ।
ਫਿਰ ਉਹੀ ਮੈਂਬਰ ਸੀ, ਜਦੋਂ ਕਹਾਣੀ ਮੀਟਿੰਗਸ ਹੋਣੀਆਂ ਜਾਂ ਹੋਰ, ਉਹਨਾਂ ਕਹਿੰਦਾ ਮੈਡਮ ਕਦੇ ਕਵੀ ਦਰਬਾਰ ਕਰਾਇਆ ਕਰੋ।
ਜੀ।
ਅਤੇ ਉਹ ਇੰਨੇ ਨਹੀਂ ਉਦੋਂ ਕਰਦੇ ਸੀ, ਉਹਨਾਂ ਕਹਿਣਾ ਸਾਨੂੰ ਸ਼ੌਕ ਨਹੀਂ ਹੈ ਕਵੀ ਦਰਬਾਰਾਂ ਦੇ।
ਹੂੰ।
ਅਤੇ ਮੈਂ ਕਹਿੰਦਾ ਕਿ ਚਲੋ, ਫਿਰ ਇੱਕ ਦਿਨ ਨਾ ਚੱਠਾ ਸਾਹਿਬ ਨੇ ਲਿੰਕ ਦਿੱਤਾ ਆਪਣਾ।
ਹੂੰ।
ਨਵੰਬਰ 2020 ਦੇ ਵਿੱਚ ਅੰਤਰਰਾਸ਼ਟਰੀ ਸਾਹਿਤਿਕ ਸਾਂਝ ਅਸੀਂ ਬਣਾਈ, ਉਦੋਂ ਹੀ ਬਣਾਈ ਅਕਤੂਬਰ 'ਚ।
ਹੂੰ।
ਉਹ ਨਵੰਬਰ 2020 'ਚ ਜਦੋਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆਉਣਾ ਸੀ, ਅਸੀਂ ਉਹਨਾਂ ਨੂੰ ਡੈਡੀਕੇਟ ਕਰਕੇ ਇੱਕ ਕਵੀ ਦਰਬਾਰ ਰੱਖਿਆ, ਪਰ ਜਿਹਦੇ ਕਿ ਸਾਰੇ ਪਾਸਿਆਂ ਤੋਂ ਕਾਫੀ ਜ਼ਿਆਦਾ ਸਭ ਨੇ ਪ੍ਰੇਜ਼ ਕੀਤਾ, ਬਹੁਤ ਵਧੀਆ ਹੋਇਆ।
ਹੂੰ। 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 ਹੂੰ।
ਅਤੇ ਕਹਿ ਲਓ ਕਿ 3-4 ਮਹੀਨੇ ਵਿੱਚ ਨਹੀਂ ਹੋਏ, ਫਿਰ ਸੁਰਜੀਤ ਜੀ ਹੋਣੀ, ਪਿਆਰਾ ਸਿੰਘ ਜੀ, ਰਿੰਟੂ, ਇਹ ਸਾਡੇ ਨਾਲ ਨੇ ਅਤੇ ਰੈਗੂਲਰ ਚੱਲ ਰਹੇ ਨੇ ਕਵੀ ਦਰਬਾਰ, ਜਿਹੜੇ ਕਿ ਹੁਣ ਨਵੰਬਰ 'ਚ 4 ਸਾਲ ਹੋਏ ਨੇ ਅਤੇ ਘੱਟੋ ਘੱਟ ਸਾਰੇ ਵਰਲਡ ਦੇ ਵਿੱਚੋਂ 600 ਪੋਇਟ ਆ ਚੁੱਕੇ ਨੇ।
ਹੂੰ। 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 ਹੂੰ।
ਬਹੁਤ ਸਾਰੇ ਇਹੋ ਜਿਹੇ ਜਿਨ੍ਹਾਂ ਨੂੰ ਅਜੇ ਦੁਬਾਰਾ ਟਾਈਮ ਵੀ ਨਹੀਂ ਮਿਲਿਆ ਹੈ।
ਜੀ।
ਅਤੇ ਦੂਸਰਾ ਇੱਕ 3 ਸਾਲ ਹੋ ਗਏ ਨੇ, ਜਲੰਧਰ HMB college ਦੇ ਪ੍ਰੋਫੈਸਰ ਹੈ, ਜਿਹੜੇ ਬੜੇ ਅੱਛੇ TV anchor ਵੀ ਹੈ, ਹੋਸਟ ਵੀ ਹੈ।
ਹੂੰ। ਹੂੰ।
ਉਹ ਸਾਡੇ ਰੂਬਰੂ ਪ੍ਰੋਗਰਾਮ ਕਰਦੇ, ਸਿਰਜਣਾ ਦੇ ਆਰ ਪਰ ਨਾਮ ਹੈ, ਕਿ ਜਿਹੜੇ ਕਿਸੇ ਨੇ ਆਪਣੇ ਮਤਲਬ ਕਿ ਜਿਸ ਤਰ੍ਹਾਂ ਬੇਸ ਦੇ ਉੱਤੇ, ਕੋਈ ਜ਼ਰੂਰੀ ਨਹੀਂ ਕੋਈ ਰਾਈਟਰ ਹੋਏ ਵੀ, ਹੈ ਨਾ, ਬੇਸ ਨਹੀਂ ਜਿੱਦਾਂ ਇਹਨਾਂ ਨੇ ਰੱਖਿਆ, ਅਤੇ ਉਹ ਵੀ ਕਰਦੇ 3 ਸਾਲ ਹੋਣ ਵਾਲੇ ਨੇ, 34-35 ਸ਼ਾਇਦ ਸ਼ਖਸੀਅਤਾਂ ਨਾਲ ਇੰਟਰਵਿਊ ਹੁਣ ਤੱਕ ਕਰ ਚੁੱਕੇ ਨੇ।
ਹੂੰ। ਹੂੰ। ਹੂੰ।
ਇੱਕ ਈ ਮੈਗਜ਼ੀਨ ਹੈ, ਇਹ ਰੁਝੇਵੇਂ ਮੁੱਕਦੇ ਨਹੀਂ ਹੈਗੇ। ਈ ਮੈਗਜ਼ੀਨ ਵੀ ਮੰਥਲੀ ਨਿਕਲ ਰਹੀ 3 ਸਾਲ ਤੋਂ ਰੈਗੂਲਰ।
ਜੀ। ਜੀ। ਮੇਰਾ ਕੋ
ਇਹ ਸਾਰਾ ਖਰਚਾ ਮੇਰੇ ਬੱਚੇ ਕਰਦੇ ਨੇ, ਬੱਚੇ ਹੈਲਪ ਕਰਦੇ ਨੇ।
ਜੀ। ਸੋ ਜਿਹੜੀ ਔਨਲਾਈਨ ਮੈਗਜ਼ੀਨ ਹੈ ਉਹ ਵੀ ਤੁਹਾਡੇ ਵੱਲੋਂ ਨਿਕਾਲੀ ਜਾਂਦੀ ਹੈ?
ਹਾਂਜੀ, ਬਿਲਕੁਲ। ਗਰੁੱਪ ਵੀ ਬਣਾਇਆ ਤੇ ਇੱਕ WhatsApp 'ਤੇ, ਹੈ ਨਾ, 1000 ਮੈਂਬਰ ਉਹਦੇ 'ਚ ਹੈਗੇ।
ਜੀ। ਹੂੰ।
ਫੇਸਬੁੱਕ 'ਤੇ ਵੀ ਉਹਦੇ 'ਚ ਤੇ ਸ਼ਾਇਦ 4000 ਤੋਂ ਉੱਪਰ ਹੈਗੇ ਨੇ।
ਜੀ। ਸੋ ਜਾਂਦੇ ਜਾਂਦੇ ਇੱਕ ਕੁਐਸਚਨ ਹੋਰ ਪੁੱਛਣਾ ਚਾਹੂੰਗੀ, ਤੁਹਾਡੀਆਂ ਜਿਹੜੀਆਂ ਭਵਿੱਖ ਦੀਆਂ ਯੋਜਨਾਵਾਂ ਨੇ ਉਹ ਕੀ ਨੇ?
ਬੜਾ ਔਖਾ ਹੈ। ਹਾਂਜੀ, ਦੱਸ। ਹਾਂਜੀ, ਭਵਿੱਖ ਦੀਆਂ ਅਜੇ ਤਾਂ ਮੇਰੀ ਕਿਤਾਬ ਆ ਰਹੀ ਹੈ ਨਾ।
ਜੀ।
ਬਾਕੀ ਕੋਈ ਵੀ ਔਰਗਨਾਈਜੇਸ਼ਨ ਹੈ, ਮੈਂ ਕਿਤੇ ਵੀ, ਮੈਂ ਕਹਿੰਦੀ ਸਾਹਿਤ ਦਾ ਕੰਮ ਹੈ ਜਾਂ ਕਿਤੇ ਵੀ ਮੇਰੀ ਹੈਲਪ ਦੀ ਲੋੜ ਹੁੰਦੀ ਹੈ, ਮੈਂ ਕਰਨ ਨੂੰ ਤਿਆਰ ਰਹਿੰਦੀ ਹੈਗੀ ਹਾਂ।
ਹੂੰ। ਹੂੰ।
ਬਾਕੀ ਦਿਲ ਤਾਂ ਕਰਦਾ ਕਿ ਅਸੀਂ ਬਹੁਤ ਕੁਝ ਕਰੀਏ ਜਿੱਥੇ ਕਿਤੇ ਵੀ। ਮੈਂ ਪਿੱਛੇ ਜਿਹੇ ਹਫ਼ਤਾ ਕੁ ਪਹਿਲਾਂ MWC ਵਾਲਿਆਂ ਨੇ, ਉਹਨਾਂ ਦੀ ਇੱਕ ਬਹੁਤ ਪੁਰਾਣੀ ਮੈਂਬਰ ਸੀ ਮੋਨੀ ਖੋਸਲਾ ਜੀ, ਉਹ ਅੱਜ ਕੱਲ੍ਹ ਇੱਕ ਭਵਨ 'ਚ ਰਹਿ ਰਹੇ ਨੇ, ਸਾਲ 2 ਸਾਲ ਹੋ ਗਏ।
ਹੂੰ। ਹੂੰ।
ਅਤੇ ਮੇਰਾ ਬੜਾ ਮਨ ਕਰਦਾ ਸੀ ਕਿ ਉਹਨਾਂ ਨੂੰ ਮਿਲਣ ਤਾਂ ਜਾਣਾ ਚਾਹੀਦਾ ਨਾ, ਕਿ ਇਹਨਾਂ ਦੇ ਨਾਲ ਇੰਨੇ ਕਲੋਜ਼ ਰਹੇ ਨੇ, ਹੈ ਨਾ।
ਹੂੰ।
ਫਿਰ ਮੈਂ ਬੱਚੇ ਇੱਥੇ ਨਹੀਂ ਸੀ ਅਤੇ ਮੈਂ ਹਰਦੀਪ ਜੀ ਇੱਥੇ ਕੰਪਿਊਟਰ ਕਰਾਉਂਦੇ ਹੈਲਪਿੰਗ ਹੈਂਡ ਵਾਲੇ, ਉਹ ਮੈਨੂੰ ਕਹਿੰਦੇ ਚਲੋ ਰਵਿੰਦਰ ਚੱਲਦੇ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਮੋਨੀ ਜੀ ਕੀ ਚਾਹੀਦਾ ਤੁਹਾਨੂੰ?
ਹੂੰ।
ਉਹ ਕਹਿੰਦੇ ਨੇ ਇੱਥੇ ਸਾਰਾ ਕੁਛ ਮਿਲਦਾ ਹੈ। ਮੈਂ ਕਿਹਾ ਫਿਰ ਵੀ ਕੋਈ ਇੱਛਾ ਤਾਂ ਮੈਨੂੰ ਦੱਸੋ।
ਕਹਿੰਦੇ ਆਲੂ ਮਟਰ ਦੀ ਸਬਜ਼ੀ ਮੇਰੀ ਪਸੰਦ ਹੈ, ਪਰ ਮਿਰਚ ਬਿਲਕੁਲ ਨਾ ਹੋਏ।
ਹੂੰ।
ਮੈਂ ਕਿਹਾ ਠੀਕ ਹੈ, ਮੈਂ ਬਣਾ ਲਿਆਵਾਂਗੀ।
ਹੂੰ।
ਫਿਰ ਕਹਿੰਦੇ ਰਾਇਤਾ ਚਾਹੀਦਾ ਬੂੰਦੀ ਦਾ, ਅਤੇ ਉਹਦੇ 'ਚ ਸਿਰਫ ਚਾਟ ਮਸਾਲਾ ਪਾਇਆ ਹੋਏ ਅਤੇ ਨਾਲ ਫੁਲਕੇ।
ਹੂੰ।
ਮੈਂ ਸਾਰਾ ਕੁਝ ਸਵੇਰੇ ਉੱਠ ਕੇ ਫਰੈਸ਼ ਤਿਆਰ ਕੀਤਾ।
ਹੂੰ।
ਫਿਰ ਉਹਨਾਂ ਨੂੰ ਲੈ ਕੇ ਗਈ ਹਾਂ, ਉਹਨਾਂ ਦੇ ਵੀਲ ਚੇਅਰ 'ਤੇ ਉਹਨਾਂ ਨੂੰ ਫਿਰ ਬਾਹਰ ਲੈ ਕੇ ਆਏ, ਉੱਥੇ ਬਿਠਾ ਕੇ ਖਾਣਾ ਖਿਲਾਇਆ ਅਤੇ ਬੜੇ ਖੁਸ਼ ਹੋਏ। ਫਿਰ ਉਹ ਬਹੁਤ ਅੱਛੀ ਸਿੰਗਿੰਗ ਕਰਦੇ ਨੇ, ਹੈ ਨਾ।
ਹੂੰ।
ਇੱਦਾਂ ਹੀ ਦਿਲ ਕਰਦਾ ਕਿ ਇੱਦਾਂ ਜੇ ਕੋਈ ਲੋੜਵੰਦ ਹੈ ਤਾਂ ਉਹਦੀ ਜਾ ਕੇ ਸਹਾਇਤਾ ਕੀਤੀ ਜਾਏ, ਹੈ ਨਾ।
ਬਿਲਕੁਲ ਜੀ, ਇਹੀ ਚੀਜ਼ ਹੁੰਦੀ ਆ ਕਿਸੇ ਦੀ।
ਬਾਕੀ ਇਹ ਆ ਕਿ ਕਹਿੰਦੇ ਨੇ ਕਿ ਜਬ ਜਾਗੋ ਤਭੀ ਸਵੇਰ ਹੈ ਨਾ।
ਸਵੇਰਾ, ਬਿਲਕੁਲ।
ਬੇਸ਼ੱਕ ਇੰਨੇ ਸਾਲਾਂ ਬਾਅਦ ਸ਼ੁਰੂ ਕੀਤਾ, ਪਰ ਕੋਈ ਨਹੀਂ, ਜੋਸ਼ ਜਜ਼ਬਾ ਤੇ ਜਨੂੰਨ ਹੋਣਾ ਚਾਹੀਦਾ, ਔਰਤ ਕੀ ਨਹੀਂ ਕਰ ਸਕਦੀ, ਹੈ ਨਾ।
ਬਿਲਕੁਲ ਜੀ, ਤਾਂ ਹੀ ਕਹਿੰਦੇ ਨੇ ਕਿ ਮੁਸ਼ਕਲਾਂ ਔਰਤ ਨੂੰ ਤੋੜ ਨਹੀਂ ਸਕਦੀਆਂ, ਬਲਕਿ ਹੋਰ ਮਜ਼ਬੂਤ ਬਣਾਉਂਦੀਆਂ ਨੇ।
ਸਾਰੇ ਬਸ ਨਹੀਂ, ਬਿਲਕੁਲ ਨਹੀਂ ਤੋੜ ਸਕਦੀ, ਬਿਲਕੁਲ।
ਠੀਕ ਹੈ, ਚਾਹੇ ਕਿੰਨੀਆਂ ਹੀ ਰੁਕਾਵਟਾਂ ਕਿਉਂ ਨਾ ਆਉਣ, ਜੋ ਔਰਤ ਹਾਰ ਕੇ ਹਾਰ ਨਹੀਂ ਮੰਨਦੀ, ਉਹ ਹਮੇਸ਼ਾ ਕੋਈ ਨਾ ਕੋਈ ਇਤਿਹਾਸ ਜ਼ਰੂਰ ਬਣਾਉਂਦੀ ਹੈ।
ਬਿਲਕੁਲ, ਹਾਂ, ਬਿਲਕੁਲ ਬਿਲਕੁਲ, ਹਾਂ, ਹੁੰਦਾ। ਹਰ ਔਰਤ ਦੇ ਪਿੱਛੇ ਅਸੀਂ ਸੁਣਦੇ ਹਾਂ ਕਈ ਬੜੀ ਕਹਾਣੀਆਂ ਨੇ।
ਬਿਲਕੁਲ।
ਮੇਰੇ ਨਾਲ ਹੀ ਕਈ ਹੈਗੀਆਂ ਤੇ ਕਈ ਰਾਈਟਰਸ ਜਦੋਂ ਆਪਣੀ ਕਹਾਣੀਆਂ ਦੱਸਦੀਆਂ ਤੇ ਬੰਦਾ ਆਪਣਾ ਦੁੱਖ ਭੁੱਲ ਹੀ ਜਾਂਦਾ।
ਬਿਲਕੁਲ ਜੀ।
ਫਿਰ ਮੈਂ ਕਹਿੰਦੀ ਹੁੰਦੀ ਸੋਹਲ ਮੈਡਮ ਨੂੰ ਵੀ ਸਾਨੂੰ ਚਾਹੀਦਾ ਕੋਈ NGO ਵੀ ਬਣਾਉਣੀ ਚਾਹੀਦੀ ਵੀ ਇਹਨਾਂ ਦੀ ਅਸੀਂ ਪ੍ਰੋਬਲਮ ਸਾਲਵ ਕਰੀਏ।
ਬਿਲਕੁਲ।
ਬਣਾਏ ਹੋਏ ਇੱਕ ਗਰੁੱਪ ਵੀ ਹੈਗਾ ਵੂਮਨ ਐਮਪਾਵਰਮੈਂਟ 'ਤੇ, ਵੀ ਉਹਦੇ 'ਚ ਫਿਰ ਕਿਸੇ ਦਾ ਕੋਈ ਹੋਏ ਤੇ ਇਸ ਤਰ੍ਹਾਂ ਅਸੀਂ ਉਹਨਾਂ ਦੀ ਸੁਣਦੇ ਕਰਦੇ ਸੀ।
ਹੂੰ। ਜੀ, thank you Raminder ਜੀ, ਤੁਸੀਂ ਸਾਡੇ ਨਾਲ ਜੁੜੇ ਤੇ ਬਹੁਤ ਹੀ ਜਿਹੜਾ ਬਹੁਤ ਪਿਆਰੀਆਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਹੋਈਆਂ ਨੇ ਤੇ ਕਵਿਤਾ ਤੁਹਾਡੀ ਜਿਹੜੀ ਸਾਡੇ ਦਰਸ਼ਕਾਂ ਨੂੰ ਸੁਣਨ ਨੂੰ ਮਿਲੀ ਆ।
ਸ਼ੁਕਰੀਆ।
ਸੋ ਉਮੀਦ ਹੈ ਤੁਹਾਨੂੰ ਵੀ ਸਾਡੇ ਨਾਲ ਜੁੜ ਕੇ ਮਜ਼ਾ ਆਇਆ।
ਬਿਲਕੁਲ, ਮੈਂ ਤਾਂ ਆਪਣੇ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ NRI ਦੇ ਵਿਹੜੇ ਵਿੱਚ ਆਏ ਹਾਂ ਤੇ ਤੁਸੀਂ ਸਾਨੂੰ ਮੌਕਾ ਦਿੱਤਾ ਆ।
ਜੀ।
ਬਹੁਤ ਬਹੁਤ ਸ਼ੁਕਰੀਆ TV NRI ਦਾ, ਪ੍ਰਦੀਪ ਜੀ ਦਾ, ਮਨਪ੍ਰੀਤ ਜੀ ਦਾ, ਜਿਹਨਾਂ ਨੇ ਮੈਨੂੰ ਬਰਦਾਸ਼ਤ ਕੀਤਾ ਨਹੀਂ ਤੇ ਮੈਨੂੰ ਸੁਣਿਆ, ਤੇ ਬਾਕੀ ਆਪਣੇ ਦਰਸ਼ਕਾਂ ਸਾਡੇ ਉਹ ਹੀ ਦੱਸਣਗੇ ਵੀ ਕਿਵੇਂ ਦੀ ਲੱਗੀ ਸਾਡੀ ਗੱਲਬਾਤ।
ਬਿਲਕੁਲ, thank you ਜੀ। ਨਹੀਂ ਜੀ, ਸਾਡਾ ਸਭ ਬਿਲਕੁਲ ਜੀ, ਬਿਲਕੁਲ।
ਮੈਂ ਬਹੁਤ ਬਹੁਤ ਧੰਨਵਾਦ ਦਰਸ਼ਕਾਂ ਦਾ ਵੀ ਕਰਦੀ ਹਾਂ।
ਜੀ, ਕਹਿੰਦੇ ਨੇ ਕਿ ਜਿਹੜੀ ਔਰਤ ਆ ਗਿਰ ਕੇ ਖੜੀ ਹੋਣ ਦਾ ਹੁਨਰ ਜਾਣਦੀ ਆ, ਉਹ ਕਦੇ ਰੁਕ ਨਹੀਂ ਸਕਦੀ।
ਹਾਂਜੀ, ਬਿਲਕੁਲ।
ਅਜਿਹੀ ਹੀ ਔਰਤ ਦੇ ਨਾਲ ਤੁਹਾਡੀ ਅੱਜ ਇੱਕ ਮੁਲਾਕਾਤ ਹੋਈ ਹੈ ਜੀ। ਉਮੀਦ ਹੈ ਤੁਹਾਨੂੰ ਇਹ ਮੁਲਾਕਾਤ ਪਸੰਦ ਆਈ ਹੋਏਗੀ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਸੀਂ ਦੇਖਦੇ ਰਹੋ ਦਾ TV NRI ਤੇ ਸਾਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।